ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਗਤ ਸੁਆਮੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਅੰਤਰਜਾਮੀ ਸਤਿਗੁਰੂ, ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸੱਚੇ ਪਾਤਸ਼ਾਹ, ਜਿਨ੍ਹਾਂ ਦੀ ਚਰਨ ਸ਼ਰਨ ਵਿੱਚ ਖਾਲਸਾ ਜੀ ਸਭੇ ਸੁੱਖ ਹਨ, ਸਾਰੇ ਪਦਾਰਥ ਹਨ। ਜੋ ਸਤਿਗੁਰੂ ਸੱਚੇ ਪਾਤਸ਼ਾਹ ਦੀ ਸ਼ਰਣੀ ਪੈਂਦਾ ਹੈ, ਮਹਾਰਾਜ ਦੀ ਕਿਰਪਾ ਸਦਕਾ ਉਹਨੂੰ ਸਾਰੇ ਸੁੱਖ ਪ੍ਰਾਪਤ ਹੁੰਦੇ। ਕਿਹੜੇ ਖਾਲਸਾ ਜੀ ਉਹ ਗੁਣ ਹਨ ਜਿਹੜੇ ਹਿਰਦੇ ਵਿੱਚ ਪ੍ਰਗਟ ਹੋ ਜਾਵਣ, ਹਿਰਦੇ ਵਿੱਚ ਧਾਰਨ ਹੋ ਜਾਵਣ ਤੇ ਸੁੱਖ ਪ੍ਰਾਪਤ ਹੁੰਦਾ। ਸਤਿਗੁਰ ਸੱਚੇ ਪਾਤਸ਼ਾਹ ਦੀ ਚਰਨ ਸ਼ਰਨ ਵਿੱਚ ਕਿਵੇਂ ਸੇਵਾ ਕੀਤੀ ਜਾਵੇ, ਕਿਵੇਂ ਸਿਮਰਨ ਕੀਤਾ ਜਾਵੇ, ਕਿਵੇਂ ਮਹਾਰਾਜ ਸੱਚੇ ਪਾਤਸ਼ਾਹ ਦਾ ਪਿਆਰ ਖਾਲਸਾ ਜੀ ਸਾਨੂੰ ਪ੍ਰਾਪਤ ਹੋਵੇ, ਇਸ ਬਾਰੇ ਅੱਜ ਵਿਚਾਰ ਕਰਨੀ ਹੈ। ਸੋ ਇਹ ਜਿਹੜਾ ਚੈਨਲ ਹੈ ਸ਼ਹੀਦ ਸਿੰਘਾਂ ਦੀ ਕਿਰਪਾ ਨਾਲ ਖਾਲਸਾ ਜੀ ਚੱਲ ਰਿਹਾ। ਸੋ ਆਪ ਜੀ ਦੇ ਚਰਨਾਂ ਕਮਲਾਂ ਵਿੱਚ ਬੇਨਤੀ ਹੈ ਸੰਗਤ ਜੀ, ਅੱਜ ਤੱਕ ਬੇਨਤੀ ਨਹੀਂ ਕੀਤੀ, ਪਰ ਫਿਰ ਵੀ ਗੁਰੂ ਸਾਹਿਬ ਦੀ ਕਿਰਪਾ ਸਦਕਾ ਆਪ ਸੰਗਤ ਰੂਪ ਹੋ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ, ਕਿਉਂਕਿ ਖਾਲਸਾ ਜੀ ਇਹ ਚੈਨਲ ਜਿਹੜਾ ਹੈ ਇਹ ਦਿਨ ਬ ਦਿਨ ਕਈ ਚੀਜ਼ਾਂ ਇਹੋ ਜਿਹੀਆਂ ਨੇ ਜਿਹੜੀਆਂ ਤੇ ਮੁਸ਼ਕਲਾਂ ਆ ਰਹੀਆਂ। ਸੋ ਮਹਾਰਾਜ ਕਿਰਪਾ ਕਰਨ, ਸਤਿਗੁਰੂ ਸੱਚੇ ਪਾਤਸ਼ਾਹ ਦਇਆ ਕਰਨ, ਕਿਉਂਕਿ ਖਾਲਸਾ ਜੀ ਨਵਾਂ ਚੈਨਲ ਬਣਾਉਣ ਲੱਗਿਆਂ ਸਮਾਂ ਲੱਗਦਾ ਹੈ, ਕਿਉਂਕਿ ਇਹ ਤੇ ਮਿਹਨਤ ਕਰਨੀ, ਇਹ ਤੇ ਹੁਣ ਪਤਾ ਹੈ ਕਿ ਚੱਲਦਾ ਹੈ ਤੇ ਵੀਡੀਓ ਬਣਾ ਕੇ ਪਾ ਦਈਦੀ, ਗੁਰੂ ਸਾਹਿਬ ਦੀ ਕਿਰਪਾ ਸਦਕਾ ਸਾਰੀਆਂ ਸੰਗਤਾਂ ਤੱਕ ਪਹੁੰਚ ਜਾਂਦੀ। ਸੋ ਮਹਾਰਾਜ ਰਹਿਮਤ ਕਰਨ, ਸਤਿਗੁਰੂ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਚਰਨਾਂ ਕਮਲਾਂ ਦਾ ਓਟ ਆਸਰਾ ਬਖਸ਼ਣ। ਸੋ ਖਾਲਸਾ ਜੀ ਇਹ ਸ਼ੁਭ ਗੁਣ ਜਿਹੜੇ ਹਨ ਕਿਵੇਂ ਪ੍ਰਾਪਤ ਹੁੰਦੇ? ਜਿਹੜਾ ਮਨੁੱਖ ਅੰਮ੍ਰਿਤ ਵੇਲੇ ਦੀ ਸੰਭਾਲ ਕਰਨ ਲੱਗ ਪੈਂਦਾ ਹੈ, ਅੰਮ੍ਰਿਤ ਵੇਲੇ ਜਾਗਣਾ ਸ਼ੁਰੂ ਕਰ ਦਿੰਦਾ ਹੈ, ਜਿਹੜਾ ਮਨੁੱਖ ਅੰਮ੍ਰਿਤ ਵੇਲੇ ਸਤਿਗੁਰ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਇਸ਼ਨਾਨ ਪਾਨ ਕਰਕੇ ਖਾਲਸਾ ਜੀ ਕੇਸੀ ਇਸ਼ਨਾਨ ਕਰਕੇ ਤੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਇੱਕ ਚੌਂਕੜੇ ਦੇ ਵਿੱਚ ਸੱਜ ਕੇ ਸੁਰਤ ਬਿਰਤ ਨਾਲ ਵਾਹਿਗੁਰੂ ਦਾ ਮੰਤਰ ਜਪਦਾ ਹੈ, ਖਾਲਸਾ ਜੀ ਮੂਲ ਮੰਤਰ ਦਾ ਅਭਿਆਸ ਕਰਦਾ ਹੈ। ਇਵੇਂ ਕਰਨ ਨਾਲ ਕੁਝ ਕੁ ਦਿਨਾਂ ਦੇ ਵਿੱਚ ਵਿੱਚ ਸਤਿਗੁਰੂ ਦੀ ਕਿਰਪਾ ਵਰਤਦੀ ਹੈ। ਜਿਹੜਾ ਮੰਤਰ ਹੁੰਦਾ ਖਾਲਸਾ ਜੀ ਜਿਹੜਾ ਅਸੀਂ ਅਭਿਆਸ ਕਰਦੇ ਹਾਂ, ਉਹ ਆਪਣੇ ਆਪ ਰਸਨਾ ਤੇ ਚੜ੍ਹਨ ਲੱਗ ਪੈਂਦਾ, ਆਪਣੇ ਆਪ ਰਸਨਾ ਬੋਲਣ ਲੱਗ ਪੈਂਦੀ। ਕਈ ਵਾਰੀ ਸਾਡਾ ਧਿਆਨ ਵੀ ਨਹੀਂ ਹੁੰਦਾ। ਜਿਹੜਾ ਮਨੁੱਖ, ਜਿਹੜਾ ਬੰਦਾ ਅਭਿਆਸ ਕਰਦਾ ਉਹਨੂੰ ਇਸ ਚੀਜ਼ ਦਾ ਪਤਾ ਹੋਵੇਗਾ, ਜਾਂ ਜਿਹੜਾ ਬੰਦਾ ਕੋਈ ਬਾਣੀ ਦਾ ਅਭਿਆਸ ਕਰਦਾ ਹੈ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੀ, ਫਿਰ ਖਾਲਸਾ ਜੀ ਦਿਨ ਵਿੱਚ ਨਾ ਉਹ ਜਿਹੜੀ ਬਾਣੀ ਹੈ ਕਈ ਵਾਰ ਉਹ ਬੰਦੇ ਦੇ ਨਾ ਮੁਖੀ ਆਪਣੇ ਆਪ ਨਿਕਲਣ ਲੱਗ ਪੈਂਦੀਆਂ ਤੁਕਾਂ। ਉਹ ਬੰਦਾ ਕਈ ਵਾਰੀ ਬੈਠਾ ਹੁੰਦਾ, ਸੁੱਤਾ ਲੰਮੇ ਪਿਆ ਵੀ ਉਹ ਤੁਕਾਂ ਆਪਣੇ ਆਪ ਚੱਲਦੀਆਂ, ਉਹ ਗੁਰੂ ਸਾਹਿਬ ਦੀ ਕਿਰਪਾ ਵਰਤਣ ਲੱਗ ਪੈਂਦੀ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਦਾ ਜਿਹੜਾ ਕੋਈ ਧਿਆਨ ਧਰ ਕੇ ਬਾਣੀ ਨਾਲ ਜੁੜਦਾ ਜਾਂ ਨਾ ਜਾਪ ਨਾਲ ਜੁੜਦਾ ਹੈ, ਉਹਦੇ ਹਿਰਦੇ ਵਿੱਚ ਮਹਾਰਾਜ ਗੁਣ ਬਖਸ਼ਣ ਲੱਗ ਪੈਂਦੇ। ਸੋ ਖਾਲਸਾ ਜੀ ਸਭ ਤੋਂ ਪਹਿਲਾਂ ਜਿਸ ਵੇਲੇ ਆਪਾਂ ਬਾਣੀ ਦਾ ਅਭਿਆਸ ਕਰਨਾ ਹੈ, ਜੇ ਤੁਸੀਂ ਬਹੁਤਾ ਸਮਾਂ ਨਹੀਂ ਬੈਠ ਸਕਦੇ, 2-4 ਮਿੰਟ ਤੋਂ ਸ਼ੁਰੂ ਕਰ ਲਓ, 5 ਮਿੰਟ ਤੋਂ ਸ਼ੁਰੂ ਕਰ ਲਓ, ਘੜੀ ਤੇ ਟਾਈਮ ਵੇਖ ਲਓ ਕਿ ਇੰਨੇ ਵਜੇ ਤੋਂ ਇੰਨੇ ਵਜੇ ਤੱਕ ਮੈਂ ਵਾਹਿਗੁਰੂ ਦਾ ਮੰਤਰ ਜਪਣਾ, ਅੱਖਾਂ ਨਹੀਂ ਖੋਲ੍ਹਣੀਆਂ, ਮਹਾਰਾਜ ਦਾ ਧਿਆਨ ਲਾਉਣਾ, ਆਪਣੇ ਮਨ ਨੂੰ ਟਿਕਾ ਕੇ ਰੱਖਣਾ ਤੇ ਮੈਂ 5 ਮਿੰਟ ਕੋਈ ਫੁਰਨਾ ਨਹੀਂ ਸੋਚਣਾ, ਮਨ ਨੂੰ ਇੱਕੋ ਜਗ੍ਹਾ ਵਾਹਿਗੁਰੂ ਮੰਤਰ ਵਿੱਚ ਲਾਉਣਾ, ਇੱਕ ਵੀ ਗੱਲ ਮਨ ਵਿੱਚ ਨਹੀਂ ਸੋਚਣੀ। ਐਵੇਂ ਅਭਿਆਸ ਕਰਨ ਨਾਲ ਹੌਲੀ ਹੌਲੀ ਖਾਲਸਾ ਜੀ ਵਧੇਗਾ।
ਫਿਰ 10 ਮਿੰਟ, ਫਿਰ 20 ਮਿੰਟ, ਫਿਰ ਅੱਧਾ ਘੰਟਾ, ਫਿਰ ਘੰਟਾ, ਜਿਵੇਂ ਜਿਵੇਂ ਗੁਰੂ ਸਾਹਿਬ ਦੀ ਕਿਰਪਾ ਸਦਕਾ ਉਹ ਰਸ ਬਣਨ ਲੱਗ ਪਏਗਾ ਰਸਨਾ ਦੇ ਵਿੱਚ, ਫਿਰ ਮਹਾਰਾਜ ਸੱਚੇ ਪਾਤਸ਼ਾਹ ਦੀ ਹਿਰਦੇ ਵਿੱਚ ਪ੍ਰੀਤੀ ਆਉਂਦੀ ਹੈ। ਤੇ ਖਾਲਸਾ ਜੀ, ਜਿਸ ਵੇਲੇ ਵਾਹਿਗੁਰੂ ਦੀ ਪ੍ਰੀਤ ਆਉਂਦੀ ਹੈ, ਮਹਾਰਾਜ ਦੀ ਯਾਦ ਆਉਣ ਲੱਗ ਪੈਂਦੀ ਹੈ, ਫਿਰ ਅੱਖਾਂ ਰਾਹੀਂ ਜਲ ਛਲਕਦਾ ਹੈ, ਬੈਰਾਗ ਦੀ ਅਵਸਥਾ ਆਉਣ ਲੱਗ ਪੈਂਦੀ ਹੈ। ਜਿਸ ਮਨੁੱਖ ਨੂੰ ਬੈਰਾਗ ਆਉਣ ਲੱਗ ਪੈਂਦਾ ਖਾਲਸਾ ਜੀ, ਮਹਾਰਾਜ ਦੀ ਗੱਲ ਸੁਣ ਕੇ ਜਾਂ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹਦਿਆਂ ਜਾਂ ਸਿਮਰਨ ਕਰਦਿਆਂ ਜਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਮਹਿਮਾ ਸੁਣਦਿਆਂ, ਜਿਸ ਵੇਲੇ ਖਾਲਸਾ ਜੀ ਬੈਰਾਗ ਆਉਂਦਾ ਹੈ, ਉਸ ਵੇਲੇ ਬੈਰਾਗ ਵਿੱਚ ਅਰਦਾਸ ਬੇਨਤੀ ਕਰਨੀ ਚਾਹੀਦੀ ਕਿ ਸਤਿਗੁਰੂ ਜੀ ਸਾਨੂੰ ਨਾਮ ਬਖਸ਼ੋ, ਸਾਨੂੰ ਬਾਣੀ ਦਾ ਜਾਪ ਬਖਸ਼ੋ, ਸਾਨੂੰ ਚਰਨਾਂ ਕਮਲਾਂ ਦਾ ਪਿਆਰ ਬਖਸ਼ੋ, ਕਿਉਂਕਿ ਬੈਰਾਗ ਵਿੱਚ ਖਾਲਸਾ ਜੀ ਕੀਤੀ ਹੋਈ ਅਰਦਾਸ ਬਹੁਤ ਛੇਤੀ ਮਹਾਰਾਜ ਤੱਕ ਪਹੁੰਚਦੀ ਹੈ। ਬੈਰਾਗੀ ਜਿਹੜਾ ਮਨੁੱਖ ਹੁੰਦਾ, ਜਦੋਂ ਬੈਰਾਗ ਆ ਜਾਂਦਾ ਹਿਰਦੇ ਵਿੱਚ, ਮਹਾਰਾਜ ਦੀ ਕਿਰਪਾ ਨਾਲ ਉਸ ਵੇਲੇ ਖਾਲਸਾ ਜੀ ਕੋਈ ਅਗੰਮੀ ਸ਼ਕਤੀ ਕੋਲ ਹੁੰਦੀ ਹੈ, ਇਸ ਕਰਕੇ ਬੈਰਾਗ ਆਉਂਦਾ। ਸੋ ਮਹਾਰਾਜ ਦੀ ਰਹਿਮਤ ਕਿਰਪਾ ਸਦਕਾ, ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਉਹ ਕੀਤੀ ਹੋਈ ਅਰਦਾਸ ਫਿਰ ਮਹਾਰਾਜ ਦੇ ਚਰਨਾਂ ਕਮਲਾਂ ਵਿੱਚ ਪ੍ਰਵਾਨ ਹੁੰਦੀ ਹੈ ਤੇ ਸਾਡਾ ਚਾਹੇ ਕੋਈ ਵੀ ਕਾਰਜ ਹੋਵੇ ਕਿਸੇ ਪ੍ਰਕਾਰ, ਉਹ ਸੁਤੇ ਸਿੱਧੀ ਹੋ ਜਾਂਦਾ, ਮਹਾਰਾਜ ਦੀ ਕਿਰਪਾ ਵਰਤ ਜਾਂਦੀ। ਸੋ ਸਤਿਗੁਰ ਦੀ ਬਾਣੀ ਵਿੱਚ ਸਭੇ ਖਜ਼ਾਨੇ ਹਨ। ਮਹਾਰਾਜ ਸੱਚੇ ਪਾਤਸ਼ਾਹ ਨੇ ਕਹਿਣਾ ਕੀਤਾ ਕਿ ਬੰਦਿਆ ਮਨ ਨੀਵਾਂ ਰੱਖ, ਸੱਚੇ ਪਾਤਸ਼ਾਹ ਨੇ ਤੈਨੂੰ ਸਾਰਾ ਕੁਝ ਹੀ ਬਖਸ਼ਿਆ। ਜਿਹੜਾ ਮਨੁੱਖ ਜਾਪ ਕਰਨ ਲੱਗ ਪੈਂਦਾ, ਬਾਣੀ ਦਾ ਅਭਿਆਸ ਕਰਨ ਲੱਗ ਪੈਂਦਾ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਅੰਮ੍ਰਿਤ ਵੇਲੇ ਜਾਗਣ ਲੱਗ ਪੈਂਦਾ ਹੈ, ਉਹਨੂੰ ਆਪਣੇ ਆਪ ਸੁਤੇ ਸਿਰ ਪਤਾ ਲੱਗਣ ਲੱਗ ਪੈਂਦਾ ਕਿ ਭਾਈ ਮੇਰੇ ਹੱਥ ਕੁਛ ਵੀ ਨਹੀਂ, ਮੈਂ ਐਵੇਂ ਹੰਕਾਰੀ ਬਣਿਆ ਹੋਇਆ, ਪੈਸੇ ਦੇ ਪਿੱਛੇ ਲੱਗਾ ਹੋਇਆ, ਸਾਰਾ ਕੁਝ ਤਬਾਹ ਕਰਕੇ ਬਹਿ ਗਿਆ ਆਪਣਾ। ਉਹਨੂੰ ਹੌਲੀ ਹੌਲੀ ਸਮਝ ਆਉਣ ਲੱਗ ਪੈਂਦੀ। ਸਤਿਗੁਰੂ ਮਹਾਰਾਜ ਕਹਿੰਦੇ ਭਾਈ ਹਮੇਸ਼ਾ ਨੀਵੇਂ ਰਹਿਣਾ, ਨੀਵੇਂ ਹੋ ਕੇ ਬਾਣੀ ਦਾ ਜਾਪ ਕਰਨਾ, ਕਦੇ ਨਹੀਂ ਇਹ ਜਤਾਉਣਾ ਕਿ ਮੈਂ ਬੜਾ ਪਾਠ ਕਰਦਾ। ਮੈਂ ਬਹੁਤੇ ਲੋਕ ਇਹੀ ਦੇਖਦਾ ਹਾਂ, ਆਪ ਖੁਦ ਵਿੱਚ ਗਿਣਦਾ ਹਾਂ ਸਾਰਿਆਂ ਨੂੰ, ਮੈਂ ਕਿਸੇ ਨੂੰ ਕਹਿੰਦਾ ਨਹੀਂ, ਕਿਉਂਕਿ ਸਾਰਿਆਂ ਤੋਂ ਮਾੜਾ ਤੇ ਸਾਰਿਆਂ ਤੋਂ ਬੁਰੀ ਹਾਲਤ ਵਾਲਾ ਮੈਂ ਖੁਦ ਆਪ ਹਾਂ। ਸੋ ਸਾਰੇ ਭਾਈ ਮੇਰੇ ਤੋਂ ਚੰਗੇ ਨੇ, ਨਾਮ ਬਾਣੀ ਜਪਣ ਵਾਲੇ, ਬਾਬਾ ਦੀਪ ਸਿੰਘ ਸਾਹਿਬ ਨਾਲ ਪ੍ਰੇਮ ਕਰਨ ਵਾਲੇ, ਉੱਥੇ ਜਾ ਕੇ ਬਾਣੀ ਪੜ੍ਹਨ ਵਾਲੇ ਇੰਨੀ ਗਰਮੀ ਦੇ ਵਿੱਚ। ਸੋ ਭਾਈ ਸਾਰਿਆਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ ਜਿਹੜੇ ਬਾਣੀ ਪੜ੍ਹਦੇ ਨੇ। ਸੋ ਸਤਿਗੁਰ ਦੀ ਕਿਰਪਾ ਸਦਕਾ ਮਹਾਰਾਜ ਨੇ ਸਭ ਤੋਂ ਵੱਡੇ ਜਿਹੜੇ ਗੁਣ ਅਪਣਾਉਣ ਵਾਸਤੇ ਕਿਹਾ ਹੈ, ਜਿਹਦੇ ਕਰਕੇ ਖਾਲਸਾ ਜੀ ਸਾਡਾ ਕੀਤਾ ਹੋਇਆ ਜਪ ਤਪ ਫਲਦਾ ਹੈ, ਉਹ ਸਭ ਤੋਂ ਪਹਿਲਾ ਅੱਖਰ ਹੈ ਨੀਵੇਂ ਰਹਿਣਾ ਤੇ ਹੰਕਾਰ ਨਾ ਕਰਨਾ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਸੁਖੀ ਬਸੈ ਮਸਕੀਨੀਆਂ ਆਪ ਨਿਵਾਰ ਤਲੇ, ਬੜੇ ਬੜੇ ਹੰਕਾਰੀਆ ਨਾਨਕ ਗਰਭ ਗਲੇ। ਖਾਲਸਾ ਜੀ ਗਰਭ ਵਿੱਚ ਹੀ ਗਲੇ ਰਹਿੰਦੇ ਨੇ, ਹੰਕਾਰ ਵਿੱਚ ਹੀ ਗਲ ਜਾਂਦੇ ਨੇ, ਉਹਨਾਂ ਦਾ ਕੋਈ ਮਹਾਰਾਜ ਕਹਿੰਦੇ ਪਾਰ ਉਤਾਰਾ ਨਹੀਂ ਹੁੰਦਾ, ਕੋਈ ਬਾਂਹ ਫੜਨ ਵਾਲਾ ਨਹੀਂ ਹੁੰਦਾ। ਸੋ ਹਮੇਸ਼ਾ ਭਾਈ ਆਪਣੇ ਮਨ ਨੂੰ ਨੀਵੇਂ ਰੱਖਣਾ, ਨੀਵੇਂ ਰੱਖ ਕੇ ਸੰਸਾਰ ਵਿੱਚ ਵਿਚਰਨਾ ਹੈ। ਬਹੁਤਾ ਪੈਸਾ ਆ ਗਿਆ ਤਾਂ ਵੀ ਨੀਵੇਂ ਰਹਿਣਾ, ਬਹੁਤੀ ਸ਼ੋਹਰਤ ਆ ਗਈ ਤਾਂ ਵੀ ਨੀਵੇਂ ਰਹਿਣਾ, ਵੱਡੀ ਸ਼ਕਤੀ ਹੱਥ ਵਿੱਚ ਆ ਗਈ ਤੁਹਾਡੇ ਕੋਲੇ, ਭਾਈ ਕੋਈ ਮੰਤਰੀ ਬਣ ਗਏ ਹੋ, ਕੋਈ ਹੋਰ ਬਣ ਗਏ ਹੋ, ਜਾਂ ਕਿਸੇ ਪ੍ਰਕਾਰ ਕੋਈ ਤਾਕਤ ਹੱਥ ਵਿੱਚ ਆ ਗਈ ਹੈ ਤਾਂ ਵੀ ਨੀਵੇਂ ਰਹਿਣਾ, ਕਿਉਂਕਿ ਪਰਮੇਸ਼ਰ ਨੇ ਦਿੱਤੀ ਹੈ। ਉਹ ਵਾਹਿਗੁਰੂ ਤੋਂ ਵੱਡਾ ਹੋਰ ਕੋਈ ਹੋ ਨਹੀਂ ਸਕਦਾ, ਸਾਰਿਆਂ ਤੋਂ ਵੱਡਾ ਸਮਰੱਥ ਸਤਿਗੁਰੂ ਉਹੀ ਹੈ। ਸੋ ਮਹਾਰਾਜ ਕਹਿੰਦੇ ਜਿਸ ਕੇ ਅੰਤਰ ਰਾਜ ਅਭਿਮਾਨ ਸੋ ਨਰਕ ਪਾਤੀ ਹੋਵਤ ਸੁਆਨ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਕਹਿੰਦਾ ਵੀ ਮੇਰਾ ਰਾਜ ਹੈ, ਮੇਰਾ ਹੁਣ ਬੜਾ ਚੱਲਦਾ ਇੱਥੇ ਨਾ, ਜਿਹੜਾ ਬੰਦਾ ਇਹ ਸੋਚਦਾ, ਸਤਿਗੁਰੂ ਮਹਾਰਾਜ ਕਹਿੰਦੇ ਨਰਕਾਂ ਦੇ ਰਾਹ ਪੈਣ ਵਾਲਾ ਤੇ ਸਜ਼ਾਦਾਰ ਹੁੰਦਾ ਹੈ, ਉੱਥੇ ਸਜ਼ਾ ਮਿਲਦੀ ਹੈ ਉਹਨੂੰ। ਜੋ ਜਾਣੈ ਮੈਂ ਜੋਬਨ।
ਜਿਹੜਾ ਕਹਿੰਦਾ ਮੈਂ ਬੜਾ ਸੋਹਣਾ ਹਾਂ, ਜਿਵੇਂ ਇਹ ਆਮ ਕਰਕੇ ਬੰਦਿਆਂ ਨੂੰ ਆਦਤ ਹੁੰਦੀ ਹੈ ਜਾਂ ਬੀਬੀਆਂ ਨੂੰ ਆਦਤ ਹੁੰਦੀ ਹੈ ਕਿ ਭਾਈ ਮੇਰੇ ਵਰਗਾ ਹੋਰ ਕੋਈ ਸੋਹਣਾ ਨਹੀਂ, ਲੋਕਾਂ ਨੂੰ ਟਿੱਚਰਾਂ ਕਰਨੀਆਂ, ਦੂਜਿਆਂ ਦੇ ਨੈਣ ਨਕਸ਼ ਵੇਖ ਕੇ ਗੱਲਾਂ ਕਰਨੀਆਂ ਜਾਂ ਦੂਸਰਿਆਂ ਦਾ ਸਰੀਰ ਵੇਖ ਕੇ ਟਿੱਚਰਾਂ ਕਰਨੀਆਂ। ਸੋ ਇਸੇ ਪ੍ਰਕਾਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਬੰਦਾ ਮਨ ਵਿੱਚ ਇਹੋ ਜਿਹੀ ਇੱਛਾ ਰੱਖਦਾ ਹੈ ਨਾ, ਸੱਚੇ ਪਾਤਸ਼ਾਹ ਕਹਿੰਦੇ ਜੋ ਜਾਣੇ ਮੈਂ ਜੋਬਨਵੰਤ ਸੋ ਹੋਵਤ ਬਿਸ਼ਟਾ ਕਾ ਜੰਤ। ਮਹਾਰਾਜ ਕਹਿੰਦੇ ਫਿਰ ਉਹਦਾ ਜਨਮ ਇਹੋ ਜਿਹਾ ਹੁੰਦਾ ਹੈ ਜਿਵੇਂ ਖਾਲਸਾ ਜੀ ਆਹ ਗੰਦਗੀ ਹੁੰਦੀ ਹੈ, ਜਿਹੜੀ ਆਪਾਂ ਗੰਦਗੀ ਤਿਆਗਦੇ ਹਾਂ, ਉਹਦੇ ਵਿੱਚ ਵੀ ਕੀੜੇ ਪੈਂਦੇ ਨੇ। ਮਹਾਰਾਜ ਕਹਿੰਦੇ ਉੱਥੇ ਜਨਮ ਮਿਲਦਾ ਜਿਹੜਾ ਹੰਕਾਰ ਜੋਬਨ ਦਾ ਕਰਦਾ। ਸੋ ਸਤਿਗੁਰੂ ਜੀ ਮਹਾਰਾਜ ਨੇ ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਸਾਨੂੰ ਬਹੁਤ ਕੁਝ ਦੱਸਿਆ। ਸੋ ਮਹਾਰਾਜ ਦੀ ਇਹ ਪਾਵਨ ਪਵਿੱਤਰ ਬਾਣੀ ਦਾ ਜਿਹੜਾ ਕੋਈ ਭਾਈ ਜਾਪ ਕਰਦਾ ਹੈ ਨਾ, ਉਹਨੂੰ ਕਈ ਪ੍ਰਕਾਰ ਦੀ ਖਾਲਸਾ ਜੀ ਖੁਸ਼ੀ, ਕਈ ਪ੍ਰਕਾਰ ਦੀਆਂ ਮਨੋਕਾਮਨਾ, ਇਹ ਸੁੱਖਾਂ ਦੀ ਮਣੀ ਹੈ ਬਾਣੀ, ਸੁੱਖ ਦੇਣ ਵਾਲੀ ਬਾਣੀ ਹੈ। ਸੋ ਕਈ ਪ੍ਰਕਾਰ ਦੀ ਸੋਝੀ ਮਹਾਰਾਜ ਦੀ ਇਸ ਬਾਣੀ ਤੋਂ ਆਉਂਦੀ ਹੈ। ਸਤਿਗੁਰ ਕਹਿੰਦੇ ਆਪਸ ਕੋ ਕਰਮਵੰਤ ਕਹਾਵੈ, ਜਨਮ ਮਰੈ ਬਹੁ ਜੋਨ ਭਰਮਾਵੈ। ਜਿਹੜਾ ਬੰਦਾ ਕਵੇ ਵੀ ਮੈਂ ਬੜੇ ਚੰਗੇ ਕੰਮ ਕਰਨ ਵਾਲਾ, ਮੈਂ ਅੱਜ ਤੱਕ ਸਾਰੇ ਚੰਗੇ ਕੰਮ ਕੀਤੇ, ਜਿਵੇਂ ਆਮ ਕਰਕੇ ਸਾਡੀ ਇਹ ਆਦਤ ਬਣੀ ਹੋਈ ਹੈ ਕਿ ਅਸੀਂ ਕਹਿਣਾ ਅਸੀਂ ਤਾਂ ਕਿਸੇ ਦਾ ਮਾੜਾ ਕੀਤਾ ਨਹੀਂ ਅੱਜ ਤੱਕ, ਸਾਡਾ ਰੱਬ ਨੇ ਪਤਾ ਨਹੀਂ ਕਿਉਂ ਕਰਤਾ। ਮਹਾਰਾਜ ਕਹਿੰਦੇ ਭਾਈ ਜੇ ਤੂੰ ਚੰਗੇ ਬਣਦੇ ਆ ਨਾ ਤੁਸੀਂ, ਸਤਿਗੁਰ ਕਹਿੰਦੇ ਆਪਸ ਕੋ ਕਰਮਵੰਤ ਕਹਾਵੈ, ਜਨਮ ਮਰੈ ਬਹੁ ਜੋਨ ਭਰਮਾਵੈ। ਉਹ ਜੰਮਦਾ ਤੇ ਮਰਦਾ ਰਹੂਗਾ, ਜੂਨਾਂ ਵਿੱਚ ਪੈਂਦਾ ਰਹੂਗਾ। ਧਨ ਭੂਮਿਕਾ ਜੋ ਕਰੈ ਗੁਮਾਨ, ਸੋ ਮੂਰਖ ਅੰਧਾ ਅਗਿਆਨ। ਮਹਾਰਾਜ ਕਹਿੰਦੇ ਜਿਹਦੇ ਕੋਲੇ ਬਹੁਤੀ ਪੈਲੀ ਜ਼ਮੀਨ ਹੈ ਜਾਂ ਜਿਹਦੇ ਕੋਲੇ ਬਹੁਤਾ ਪੈਸਾ ਆ ਗਿਆ, ਮਾਲਕੀ ਆ ਗਈ ਜ਼ਮੀਨਾਂ ਦੀ, ਉਹ ਵੀ ਹੰਕਾਰ ਕਰੇ, ਸਤਿਗੁਰੂ ਮਹਾਰਾਜ ਕਹਿੰਦੇ ਉਹ ਵੱਡਾ ਮੂਰਖ ਤੇ ਸਭ ਤੋਂ ਵੱਡਾ ਜਿਹੜਾ ਅਗਿਆਨੀ ਹੈ, ਹੰਕਾਰ ਨਾਲ ਭਰਿਆ ਹੋਇਆ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਨੂੰ ਦਰਜਾ ਦਿੱਤਾ ਸਭ ਤੋਂ ਵੱਡਾ? ਮਹਾਰਾਜ ਕਹਿੰਦੇ ਕਰ ਕਿਰਪਾ ਜਿਸ ਕੈ ਹਿਰਦੈ ਗਰੀਬੀ ਬਸਾਵੈ, ਨਾਨਕ ਈਹਾ ਮੁਕਤ ਆਗੈ ਸੁਖ ਪਾਵੈ। ਜਿਹਦੇ ਹਿਰਦੇ ਵਿੱਚ ਖਾਲਸਾ ਜੀ ਗਰੀਬੀ ਆ ਜਾਂਦੀ, ਗਰੀਬੀ ਕੋਈ ਇਹ ਨਹੀਂ ਕਿ ਉਹਦੇ ਕੋਲੇ ਪੈਸਾ ਨਹੀਂ ਹੁੰਦਾ ਜਾਂ ਉਹ ਕੰਗਾਲ ਹੋ ਜਾਂਦਾ, ਉਹ ਤੇ ਗੁਰੂ ਸਾਹਿਬ ਕਿਰਪਾ ਕਰਦੇ, ਨਹੀਂ। ਗਰੀਬੀ ਦਾ ਭਾਵ ਹੁੰਦਾ ਹਰ ਇੱਕ ਨੂੰ ਇੱਕੋ ਸਮਾਨ ਸਮਝਣਾ, ਚਾਹੇ ਕੋਈ ਵੱਡਾ ਹੈ ਉਹਦਾ ਵੀ ਅਦਬ ਕਰਨਾ, ਚਾਹੇ ਕੋਈ ਮਾੜਾ ਹੈ ਕੰਗਾਲ ਹੈ ਉਹਦਾ ਵੀ ਅਦਬ ਸਤਿਕਾਰ ਕਰਨਾ, ਸਾਰਿਆਂ ਨਾਲ ਮਿੱਠਾ ਬੋਲਣਾ, ਸਾਰਿਆਂ ਨੂੰ ਹੱਥ ਜੋੜ ਕੇ ਫਤਿਹ ਬੁਲਾਉਣੀ, ਗਲ ਨਾਲ ਲਾਉਣਾ ਆਏ ਗਏ ਨੂੰ। ਇਹ ਨਹੀਂ ਵੀ ਕੋਈ ਚੰਗਾ ਜਿਹੜਾ ਪਹੁੰਚਦਾਰ ਘਰੇ ਆ ਗਿਆ ਤੇ ਉਹਨੂੰ ਸੋਫਿਆਂ ਤੇ ਬਿਠਾ ਲਓ ਤੇ ਜਿਹੜਾ ਕੋਈ ਵਿਚਾਰਾ ਗਰੀਬ ਗੁਰਬਾ ਆ ਗਿਆ ਉਹਨੂੰ ਕੋਈ ਬੈਠਣ ਨੂੰ ਚੌਂਕੀ ਵੀ ਨਾ ਦਵੇ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਫਿਰ ਸਤਿਗੁਰੂ ਦੀ ਖੁਸ਼ੀ ਕਦੇ ਨਹੀਂ ਲੈ ਸਕਦੇ ਜਿਹੜੇ ਇੱਕ ਸਮਾਨ ਸਮਝਦੇ ਨੇ ਸਾਰੇ ਜੀਆਂ ਨੂੰ, ਕਿਉਂਕਿ ਵਾਹਿਗੁਰੂ ਸਾਰਿਆਂ ਵਿੱਚ ਵਸਦਾ ਹੈ। ਸਤਿਗੁਰੂ ਮਹਾਰਾਜ ਕਹਿੰਦੇ ਉਹ ਫਿਰ ਇੱਥੇ ਵੀ ਸੁੱਖ ਪਾਉਂਦੇ ਨੇ ਤੇ ਅੱਗੇ ਜਾ ਕੇ ਵੀ ਉਹਨਾਂ ਨੂੰ ਮੁਕਤੀ ਪ੍ਰਾਪਤ ਹੋ ਜਾਂਦੀ। ਸੋ ਮਹਾਰਾਜ ਸੱਚੇ ਪਾਤਸ਼ਾਹ ਨੇ ਖਾਲਸਾ ਜੀ ਸਮਝਾਉਣਾ ਕੀਤਾ। ਸੋ ਕਦੇ ਵੀ ਮਾਇਆ ਦਾ ਜਾਂ ਸ਼ੌਹਰਤ ਦਾ ਜੋ ਕਿਸੇ ਪ੍ਰਕਾਰ ਆ ਗਈ ਹੈ ਕੋਲੇ ਮਹਾਰਾਜ ਦੀ ਕਿਰਪਾ ਨਾਲ, ਉਹਦਾ ਗਰਵ ਨਹੀਂ ਕਰਨਾ ਚਾਹੀਦਾ, ਉਹਦਾ ਹੰਕਾਰ ਨਹੀਂ ਕਰਨਾ ਚਾਹੀਦਾ। ਮਹਾਰਾਜ ਕਹਿੰਦੇ ਇਸੇ ਕਰਕੇ ਸੰਸਾਰ ਦੁਖੀ ਹੈ, ਸੰਸਾਰ ਹੰਕਾਰ ਕਰਦਾ।
ਨਿੱਕੀ ਮੋਟੀ ਸ਼ਕਤੀ ਦਾ ਹੰਕਾਰ ਕਰਦਾ ਹੈ, ਨਿੱਕੀਆਂ ਵੱਡੀਆਂ ਚੀਜ਼ਾਂ ਤੇ ਹੰਕਾਰ ਕਰੀ ਜਾਂਦਾ, ਕੋਈ ਗੱਡੀਆਂ ਤੇ ਹੰਕਾਰ ਕਰੀ ਜਾਂਦਾ, ਧੀਆਂ ਪੁੱਤਰਾਂ ਤੇ ਹੰਕਾਰ ਕਰੀ ਜਾਂਦੇ ਲੋਕ। ਕਈ ਇਹੋ ਜਿਹੀਆਂ ਬੀਬੀਆਂ ਨੇ ਜਿਨ੍ਹਾਂ ਦੇ ਘਰ ਪੁੱਤ ਨੇ ਤੇ ਦੂਜਿਆਂ ਦੇ ਘਰ ਧੀਆਂ, ਉਹ ਇੱਥੋਂ ਹੰਕਾਰ ਕਰੀ ਜਾਂਦੀਆਂ। ਸੋ ਇਸੇ ਪ੍ਰਕਾਰ ਮਹਾਰਾਜ ਕਹਿੰਦੇ ਨਰਕਾਂ ਦਾ ਰਾਹ ਹੈ ਇਹ ਹੰਕਾਰ। ਜਿਹੜਾ ਬੰਦਾ ਹੰਕਾਰ ਕਰਦਾ ਹੈ, ਉਹ ਤੇ ਸਤਿਗੁਰ ਦੀ ਕਦੇ ਵੀ ਖੁਸ਼ੀ ਨਹੀਂ ਹੁੰਦੀ। ਨਿਰੰਕਾਰ ਅਕਾਲ ਪੁਰਖ ਵਾਹਿਗੁਰੂ ਉਹਦੇ ਵੱਲ ਨਜ਼ਰ ਕਦੇ ਨਹੀਂ ਕਰਦਾ। ਸੋ ਕਦੇ ਵੀ ਇਹ ਚੀਜ਼ਾਂ ਨਹੀਂ ਸੋਚਣੀਆਂ ਕਿ ਭਾਈ ਅਸੀਂ ਬੜੇ ਤਗੜੇ ਹੋ ਗਏ ਹਾਂ ਤੇ ਬਾਕੀ ਹੁਣ ਸਾਡੇ ਤੋਂ ਸਾਰੇ ਨੀਵੇਂ ਨੇ। ਜਿਹੜਾ ਕੋਈ ਬੰਦਾ, ਕਈ ਇਹੋ ਜਿਹੇ ਲੋਕ ਨੇ ਇੱਥੋਂ ਕੈਨੇਡਾ ਚਲੇ ਜਾਂਦੇ, ਉੱਥੇ ਭਾਵੇਂ ਜਾ ਕੇ ਕੁਛ ਵੀ ਨਾ ਕਰਦੇ ਹੋਣ, ਇੱਥੇ ਰੋਹਬ ਪਾਈ ਜਾਂਦੇ ਵੀ ਸਾਡਾ ਮੁੰਡਾ ਕੈਨੇਡਾ ਚਲਾ ਗਿਆ, ਤੁਹਾਡੇ ਕੋਲੋਂ ਕੀ ਹੋਇਆ। ਸੋ ਇਹੋ ਜਿਹੀਆਂ ਗੱਲਾਂ ਮਹਾਰਾਜ ਕਹਿੰਦੇ ਕਦੇ ਨਹੀਂ ਕਰਨੀਆਂ ਚਾਹੀਦੀਆਂ ਉੱਚੀਆਂ ਨੀਵੀਆਂ, ਸਮੇਂ ਦਾ ਨਹੀਂ ਪਤਾ ਹੁੰਦਾ। ਸਤਿਗੁਰੂ ਜੀ ਜਿੱਥੇ ਸੁੱਕੀ ਧਰਤੀ ਹੁੰਦੀ ਹੈ ਉੱਥੇ ਜਲ ਲੈ ਕੇ ਆ ਜਾਂਦੇ, ਤੇ ਜਿੱਥੇ ਖਾਲਸਾ ਜੀ ਜਲ ਹੁੰਦਾ, ਸਮੁੰਦਰ ਵਗਦੇ ਹੁੰਦੇ, ਉੱਥੇ ਅੱਜ ਖੰਡਰ ਬਣੇ ਹੋਏ। ਸੋ ਇਹ ਵਾਹਿਗੁਰੂ ਦੀ ਮੌਜ ਹੈ, ਵਾਹਿਗੁਰੂ ਸੱਚੇ ਪਾਤਸ਼ਾਹ ਕੁਝ ਵੀ ਕਰ ਸਕਦੇ, ਉਹਦੇ ਹੱਥ ਸਾਰੀਆਂ ਖੇਡਾਂ ਨੇ। ਸੋ ਪਰਮੇਸ਼ਰ ਵਾਹਿਗੁਰੂ ਤੋਂ ਡਰ ਕੇ ਸੰਸਾਰ ਵਿੱਚ ਰਹਿਣਾ ਚਾਹੀਦਾ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਕਿ ਭਾਈ ਨਾਮ ਜਪਣ ਵਾਲਾ ਸਭ ਤੋਂ ਉੱਚਾ ਹੈ, ਨਾਮ ਜਪਣ ਵਾਲੇ ਦੇ ਹਿਰਦੇ ਵਿੱਚ ਹੀ ਸਭ ਕੁਛ ਹੈ, ਕਿਉਂਕਿ ਕਰਨ ਕਰਾਉਣ ਵਾਲਾ ਵਾਹਿਗੁਰੂ ਹੈ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਭੈ ਤੇ ਅਦਬ ਸਤਿਕਾਰ ਕਰਨ ਵਾਲੇ ਨੂੰ ਸਭ ਕੁਝ ਪ੍ਰਾਪਤ ਹੁੰਦਾ, ਉਹਦੇ ਸਾਰੇ ਦੁੱਖ ਨਾਸ ਹੋ ਜਾਂਦੇ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆਪਣੀ ਸਿਆਣਪ ਕਦੇ ਵੀ ਅੱਗੇ ਨਹੀਂ ਕਰਨੀ ਚਾਹੀਦੀ, ਸਿਰਫ ਵਾਹਿਗੁਰੂ ਦਾ ਸਿਮਰਨ ਅਭਿਆਸ ਕਰਨਾ ਚਾਹੀਦਾ ਹੈ, ਉਹਦੇ ਉੱਤੇ ਆਸ ਰੱਖਣੀ ਚਾਹੀਦੀ ਹੈ, ਫਿਰ ਸਾਰੇ ਦੁੱਖ ਭਰਮ ਤੇ ਡਰ ਸਾਰੇ ਦੂਰ ਹੋ ਜਾਂਦੇ। ਸਤਿਗੁਰੂ ਕਹਿੰਦੇ ਤਜੋ ਸਿਆਣਪ ਸੁਰਜਨ ਹੋ, ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰਖੋ, ਨਾਨਕ ਦੂਖ ਭਰਮ ਭਉ ਜਾਏ। ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਸਮਝਾਉਣਾ ਕਰਦੇ ਕਿ ਮਨੁੱਖ ਤੇ ਕਦੇ ਆਸ ਨਾ ਲਾਵੋ, ਆਸ ਵਾਹਿਗੁਰੂ ਅਕਾਲ ਪੁਰਖ ਤੇ ਟੇਕ ਟਿਕਾਓ ਆਪਣੀ, ਉਹ ਤੋਂ ਬਿਨਾਂ ਕੋਈ ਬਾਂਹ ਫੜਨ ਵਾਲਾ ਨਹੀਂ। ਸਤਿਗੁਰੂ ਕਹਿੰਦੇ ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ, ਜਿਸ ਕੈ ਦੀਐ ਰਹੈ ਅਘਾਏ, ਬਹੁਰ ਨ ਤ੍ਰਿਸ਼ਨਾ ਲਾਗੈ ਆਏ, ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਸਤਿਗੁਰੂ ਮਹਾਰਾਜ ਕਹਿੰਦੇ ਬੰਦੇ ਦੇ ਹੱਥ ਕੁਛ ਵੀ ਨਹੀਂ, ਵਾਹਿਗੁਰੂ ਸੱਚੇ ਪਾਤਸ਼ਾਹ ਰੱਖਣ ਵਾਲਾ, ਮਾਰਨ ਵਾਲਾ। ਤਿਸ ਕਾ ਹੁਕਮ ਬੂਝ ਸੁਖ ਹੋਏ, ਤਿਸ ਕਾ ਨਾਮ ਰਖ ਕੰਠ ਪਰੋਏ, ਸਿਮਰ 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 ਪ੍ਰਭ ਸੋਏ, ਨਾਨਕ ਬਿਘਨ ਨ ਲਾਗੈ ਕੋਇ। ਮਹਾਰਾਜ ਕਹਿੰਦੇ ਵਾਹਿਗੁਰੂ ਦਾ ਸਿਮਰਨ ਕਰਿਆ ਕਰ, ਉਹਨੂੰ ਸਿਮਰਿਆ ਕਰ, ਉਹਨੂੰ ਯਾਦ ਕਰਿਆ ਕਰ, ਤੈਨੂੰ ਕੋਈ ਵੀ ਵਿਘਨ ਨਹੀਂ ਲੱਗੇਗਾ। ਮਹਾਰਾਜ ਸੱਚੇ ਪਾਤਸ਼ਾਹ ਦੀ ਗਵਾਹੀ ਹੈ, ਫਿਰ ਵੀ ਖਾਲਸਾ ਜੀ ਸਾਨੂੰ ਸਮਝ ਨਹੀਂ ਆਉਂਦੀ, ਅਸੀਂ ਮੂਰਖ ਦੇ ਮੂਰਖ ਰਹੇ ਹਾਂ, ਮਹਾਰਾਜ ਦੇ ਬੋਲਾਂ ਤੇ ਸਾਨੂੰ ਭਰੋਸਾ ਹੀ ਨਹੀਂ ਆਉਂਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਕਹਿੰਦੇ ਵਿਹਾਰ ਕਰ, ਕਿਰਤ ਕਰ, ਕਮਾਈ ਕਰ, ਪੈਸੇ ਕਮਾ, ਪਰ ਸਤਿਗੁਰ ਦੀ ਸੰਗਤ ਵੀ ਕਰਿਆ ਕਰ। ਚਰਨ ਚਲੋ ਮਾਰਗ ਗੋਬਿੰਦ, ਮਿਟੇ ਪਾਪ ਜਪੀਏ ਹਰ ਬਿੰਦ। ਮਹਾਰਾਜ ਦੇ ਮਾਰਗ ਤੇ ਆਪਣੇ ਪੈਰਾਂ ਨੂੰ ਤੋਰਿਆ ਕਰ, ਸਤਿਗੁਰ ਦੇ ਦਰਸ਼ਨਾਂ ਨੂੰ ਜਾਇਆ ਕਰ। ਫਿਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੇਰੇ ਸਾਰੇ ਪਾਪ ਜਿਹੜੇ ਨੇ ਥੋੜ੍ਹਾ ਜਿਹਾ ਜਪਣ ਨਾਲ ਹੀ ਦੂਰ ਹੋ ਜਾਣਗੇ।
ਉਹ ਥੋੜ੍ਹਾ ਜਿਹਾ ਜਪਿਆ ਤੇਰੇ ਸਾਰੇ ਪਾਪ ਨਾਸ ਹੋ ਜਾਣਗੇ, ਕਿਉਂਕਿ ਤੂੰ ਮਹਾਰਾਜ ਦੇ ਰਸਤੇ ਤੇ ਚੱਲ ਪਿਆ, ਤੂੰ ਅੰਮ੍ਰਿਤ ਵੇਲੇ ਜਾਗਣ ਲੱਗ ਪਿਆ, ਤੂੰ ਸਤਿਗੁਰ ਦੇ ਬਚਨ ਕਮਾਉਣ ਲੱਗ ਪਿਆ। ਮਹਾਰਾਜ ਕਹਿੰਦੇ, ਕਰ ਹਰ ਕਰਮ ਸ਼ਰਵਨ ਹਰ ਕਥਾ, ਹਰ ਦਰਗਹਿ ਨਾਨਕ ਊਜਲ ਮੱਥਾ। ਭਾਈ ਮਹਾਰਾਜ ਦੀ ਵਡਿਆਈ ਇਹਨਾਂ ਕੰਨਾਂ ਨਾਲ ਸੁਣਿਆ ਕਰ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਮਹਿਮਾ ਸੁਣਿਆ ਕਰ, ਫਿਰ ਤੇਰਾ ਮੱਥਾ ਜਿਹੜਾ ਉਜਵਲਾ ਹੋਊਗਾ, ਸੁਰਖਰੂ ਹੋ ਜਾਏਗਾ ਦਰਗਾਹ ਦੇ ਵਿੱਚ ਵਾਹਿਗੁਰੂ ਜੀ ਦੀ ਜਾ ਕੇ। ਸੋ ਮਹਾਰਾਜ ਦੇ ਨਾਮ ਤੋਂ ਬਿਨਾਂ ਖਾਲਸਾ ਜੀ ਹੋਰ ਕੋਈ ਉੱਚਾ ਸੁੱਚਾ ਨਹੀਂ। ਸੋ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਭਾਈ ਸੰਸਾਰ ਵਿੱਚ ਕੋਈ ਵੀ ਇਹੋ ਜਿਹਾ ਮਨੁੱਖ ਨਹੀਂ ਜਿਹੜਾ ਮਾਇਆ ਨਹੀਂ ਮੰਗਦਾ, ਸੁੱਖ ਨਹੀਂ ਮੰਗਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਪਰ ਇਹ ਸਾਰੇ ਜਿਹੜੇ ਸੁੱਖ ਨੇ ਇਹ ਨਰਕਾਂ ਨੂੰ ਲੈ ਕੇ ਜਾਂਦੇ ਨੇ, ਦੋਜ਼ਖ ਚ ਪਾਉਂਦੇ ਨੇ, ਇਹਨਾਂ ਤੋਂ ਬਿਨਾਂ ਹੋਰ ਕਿਸੇ ਪਾਸੇ ਲੈ ਕੇ ਨਹੀਂ ਜਾਂਦੇ। ਕੋਈ ਵਡਿਆਈ ਨਹੀਂ ਦਿਵਾਉਂਦੇ, ਕੋਈ ਵਾਹਿਗੁਰੂ ਸੱਚੇ ਪਾਤਸ਼ਾਹ ਨਾਲ ਪ੍ਰੇਮ ਨਹੀਂ ਪਵਾਉਂਦੇ। ਸੋ ਇਸੇ ਕਰਕੇ ਭਾਈ ਇਹ ਸਾਰੇ ਬੰਧਨ ਹੀ ਹਨ। ਮਹਾਰਾਜ ਕਹਿੰਦੇ, ਬਿਨਾਂ ਸੰਤੋਖ ਤੋਂ ਕੋਈ ਵੀ ਮਨੁੱਖ ਰੱਜਦਾ ਨਹੀਂ, ਮਨੁੱਖ ਰੱਜ ਹੀ ਨਹੀਂ ਸਕਦਾ ਬਿਨਾਂ ਸੰਤੋਖ ਤੋਂ। ਸੋ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ, ਭਾਈ ਸੰਤੋਖ ਨੂੰ ਧਾਰਨਾ ਕਰ, ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਕੇ ਤੇਰੇ ਬੰਧਨਾਂ ਨੂੰ ਤੋੜਨਗੇ ਜੇ ਤੂੰ ਵਾਹਿਗੁਰੂ ਦੇ ਮਾਰਗ ਤੇ ਚੱਲ ਪਵੇਂਗਾ। ਪ੍ਰਭ ਕਿਰਪਾ ਤੇ ਬੰਧਨ ਟੂਟੈ, ਗੁਰ ਪ੍ਰਸਾਦ ਨਾਨਕ ਹਉ ਛੂਟੈ। ਗੁਰੂ ਦੀ ਕਿਰਪਾ ਨਾਲ ਖਾਲਸਾ ਜੀ ਇਹ ਬੰਧਨਾਂ ਤੋਂ ਛੁਟਕਾਰਾ ਮਿਲ ਸਕਦਾ ਹੈ, ਉਵੇਂ ਨਹੀਂ ਹੋ ਸਕਦਾ ਕਦੇ ਵੀ। ਸੋ ਸਤਿਗੁਰੂ ਜੀ ਨੇ ਇੱਕੋ ਗੱਲ ਸਮਝਾਉਣਾ ਕੀਤੀ ਹੈ ਕਿ ਸੰਤੋਖ ਧਾਰਨ ਕਰ। ਸੰਤੋਖ ਉਦੋਂ ਆਵੇਗਾ ਜਿਸ ਵੇਲੇ ਵਾਹਿਗੁਰੂ ਦੀ ਵਡਿਆਈ ਸੁਣੇਗਾ, ਤੇ ਬਿਨਾਂ ਸੰਤੋਖ ਤੋਂ ਖਾਲਸਾ ਜੀ ਕੋਈ ਮਨੁੱਖ ਰੱਜਿਆ ਨਹੀਂ। ਵੱਡੇ ਵੱਡੇ ਰਾਜੇ ਖਾਲਸਾ ਜੀ ਰਾਵਣ ਵਰਗੇ ਲੰਕਾ ਵਿੱਚ ਸੋਨੇ ਦੀ ਚ ਰਹਿੰਦੇ ਸਨ, ਪਰ ਫਿਰ ਵੀ ਮਾਣ ਸੀ, ਸਾਧੂ ਸੰਤਾਂ ਕੋਲੋਂ ਟੈਕਸ ਕਰਾਉਂਦਾ ਸੀ। ਸੋ ਔਰੰਗਜ਼ੇਬ ਵਰਗੇ ਸਾਰੇ ਦੁਨੀਆ ਦਾ ਭਾਰਤ ਵਰਸ਼ ਦਾ ਰਾਜਾ ਸੀ, ਪਰ ਫਿਰ ਵੀ ਮਹਾਰਾਜ ਸੱਚੇ ਪਾਤਸ਼ਾਹ ਕੋਲੋਂ ਟੈਕਸ ਕਰਾਉਂਦਾ ਰਿਹਾ। ਜਹਾਂਗੀਰ ਵਰਗੇ ਖਾਲਸਾ ਜੀ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਕੋਲੋਂ ਟੈਕਸ ਲੈਂਦੇ ਰਹੇ। ਸੋ ਉਸ ਤੋਂ ਬਾਅਦ ਭਾਈ ਮਨੀ ਸਿੰਘ ਸਾਹਿਬ ਦੀ ਜਿਹੜੀ ਸ਼ਹੀਦੀ ਹੁੰਦੀ ਹੈ ਖਾਲਸਾ ਜੀ, ਇਸੇ ਕਰਕੇ ਪੈਸੇ ਤੋਂ ਹੀ ਹੁੰਦੀ ਹੈ। ਇੰਨਾ ਪੈਸਾ ਹੋਣ ਦੇ ਬਾਵਜੂਦ ਵੀ ਉਹ ਬੰਦੇ ਰੱਜਦੇ ਨਹੀਂ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ ਤੂੰ ਕਿੱਦਾਂ ਭੱਜਿਆ ਫਿਰਦਾ, ਪਰ ਫਿਰ ਵੀ ਤੇਰੇ ਹੱਥ ਮਾਇਆ ਆਉਂਦੀ ਨਹੀਂ। ਮਹਾਰਾਜ ਕਹਿੰਦੇ, ਸਹਿਸ ਖਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨ ਆਵੈ ਮਾਇਆ ਪਾਛੈ ਪਾਵੈ। ਤੂੰ ਭਾਈ ਹਜ਼ਾਰਾਂ ਰੁਪਈਆ, ਕਰੋੜਾਂ ਰੁਪਈਆ, ਲੱਖਾਂ ਪਿੱਛੇ ਭੱਜਦਾ ਫਿਰਦਾ, ਪਰ ਫਿਰ ਵੀ ਤੈਨੂੰ ਰੱਜ ਨਹੀਂ ਆਉਂਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਅਨਕ ਭੋਗ ਵਿਖਿਆ ਕੇ ਕਰੈ, ਨਹਿ ਤ੍ਰਿਪਤਾਵੈ ਖੱਪ ਖੱਪ ਮਰੈ। ਜੇ ਤੂੰ ਭਾਈ ਮਾਇਆ ਦੀਆਂ ਮੌਜਾਂ ਵਿੱਚ ਲੱਗਾ ਰਿਹਾ ਬੰਦਿਆ, ਮਹਾਰਾਜ ਕਹਿੰਦੇ ਅੰਤ ਨੂੰ ਤੇਰੇ ਹੱਥ ਕੁਛ ਨਹੀਂ ਆਉਣਾ, ਥਕੇਵਾਂ ਹੀ ਆਉਣਾ, ਥਕੇਵੇਂ ਤੋਂ ਬਿਨਾਂ ਹੋਰ ਕੁਛ ਨਹੀਂ ਆਉਣਾ। ਉਸ ਵੇਲੇ ਤੂੰ ਮੱਥੇ ਤੇ ਹੱਥ ਮਾਰਨੇ ਕਿ ਬੰਦਿਆ ਕਮਾਇਆ ਕੱਖ ਨਹੀਂ, ਕੋਈ ਫਾਇਦਾ ਨਹੀਂ ਹੋਇਆ ਸੰਸਾਰ ਵਿੱਚ, ਬੁੱਢੇ ਹੋ ਗਏ ਆ, ਗੋਡੇ ਖੜ ਗਏ ਨੇ, ਅੱਖਾਂ ਦੀਆਂ ਲਾਈਟਾਂ ਚਲੀਆਂ ਗਈਆਂ, ਕੰਨ ਸੁਣਨੋਂ ਰਹਿ ਗਏ, ਰਸਨਾ ਬੋਲਣੋਂ ਰਹਿ ਗਈ, ਗੰਠ ਵਿੱਚ ਬਲਗਮ ਭਰੀ ਰਹਿੰਦੀ ਹੈ, ਨਾਮ ਵਾਹਿਗੁਰੂ ਦਾ ਹੁਣ ਜਪਿਆ ਨਹੀਂ ਜਾਂਦਾ, ਸਾਰੀ ਉਮਰ ਨਾਮ ਕਮਾਇਆ ਹੁਣ ਖਾਲਸਾ ਜੀ ਕੋਈ ਰਾਹ ਨਹੀਂ ਰਹਿੰਦਾ, ਹੁਣ ਸਿਰਫ ਤੇ ਸਿਰਫ ਨਰਕ ਦਾ ਦਰਵਾਜ਼ਾ ਖੁੱਲ੍ਹਦਾ ਹੈ, ਜਿੱਥੇ ਜਾ ਕੇ ਬੰਦਾ ਡਿੱਗ ਪੈਂਦਾ ਹੈ। ਪਰ ਵਾਹਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਬਿਨਾਂ ਸੰਤੋਖ ਨਾਹੀ ਕੋ ਰਾਜੈ, ਬਿਨਾਂ ਸੰਤੋਖ ਤੋਂ ਕੋਈ ਨਹੀਂ ਰੱਜਦਾ, ਸੁਪਨ ਮਨੋਰਥ ਬਿਰਥੇ ਸਭ ਕਾਜੈ। ਜਿਵੇਂ ਸੁਪਨੇ ਵਿੱਚ ਕੋਈ ਖਾਲਸਾ ਜੀ ਰਾਜਾ ਬਣ ਜੇ, ਉਹਦਾ ਕੀ ਲਾਭ ਹੈ? ਉਹ ਰਾਜਾ ਬਣੇ ਦਾ ਕੋਈ ਲਾਭ ਨਹੀਂ ਹੈ ਨਾ। ਇਸੇ ਪ੍ਰਕਾਰ ਭਾਈ ਮਹਾਰਾਜ ਦਾ ਨਾਮ ਜਪੀਏ, ਨਾਮ ਰੰਗ ਸਰਬ ਸੁਖ ਹੋਏ, ਬੜਭਾਗੀ ਕਿਸੈ ਪ੍ਰਾਪਤ ਹੋਏ। ਪਰ ਵਿਰਲੇ ਨੂੰ ਖਾਲਸਾ ਜੀ ਉਹ ਪ੍ਰਾਪਤ ਹੁੰਦਾ ਵਾਹਿਗੁਰੂ ਦਾ ਰੰਗ। ਮਹਾਰਾਜ ਸੱਚੇ ਪਾਤਸ਼ਾਹ ਸਾਰਾ ਕੁਝ ਕਰਨ ਹਾਰ ਨੇ, ਉਹਨਾਂ ਦੇ ਚਰਨਾਂ ਨਾਲ ਪ੍ਰੀਤ ਕਰੀਏ, ਉਹਨਾਂ ਦੇ ਚਰਨਾਂ ਆਸਰਾ ਤੱਕੀਏ, ਫੇਰ ਹੀ ਖਾਲਸਾ ਜੀ ਸਭੇ ਕੀਤੇ ਕਾਰਜ ਸਫਲੇ ਹਨ। ਜੇ ਮਹਾਰਾਜ ਦੇ ਨਾਮ ਤੋਂ ਬਿਨਾਂ ਸਭ ਕੁਝ ਕਮਾ ਲਿਆ, ਸਭ ਕੁਝ ਤੁਹਾਡੇ ਕੋਲੇ ਆ ਗਿਆ, ਪਰ ਖਾਲਸਾ ਜੀ ਫਿਰ ਵੀ ਖਾਲੀ ਦੇ ਖਾਲੀ ਜੇ, ਕਿਉਂਕਿ ਮਹਾਰਾਜ ਦੀ ਮਹਿਮਾ ਨਹੀਂ ਕੋਲੇ। ਸੋ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਜਿਨ੍ਹਾਂ ਦੇ ਚਰਨਾਂ ਕਮਲਾਂ ਵਿੱਚ ਖਾਲਸਾ ਜੀ ਅਨੇਕਾਂ ਸੰਗਤਾਂ ਅਨੇਕਾਂ ਹੀ ਆ ਕੇ ਨੇ ਝੁਕਦੇ ਨੇ ਜਿਨ੍ਹਾਂ ਦੇ ਦਰ ਤੇ, ਤੇ ਝੋਲੀਆਂ ਭਰ ਭਰ ਕੇ ਲੈ ਕੇ ਜਾਂਦੇ। ਸੋ ਜਿਹੜੀ ਅੱਜ ਦੀ ਹੱਡ ਬੀਤੀ ਹੈ ਖਾਲਸਾ ਜੀ, ਉਹ ਮਹਾਰਾਜ ਦੀ ਕਿਰਪਾ ਸਦਕਾ ਇੱਕ ਗੁਰਮੁਖ ਪਿਆਰੇ ਨੇ ਸੁਣਾਉਣਾ ਕੀਤੀ ਕਿ ਕਿਵੇਂ ਬਾਬਾ ਦੀਪ ਸਿੰਘ ਸਾਹਿਬ ਦੀ ਮਿਹਰ ਹੋਈ, ਕਿਵੇਂ ਤਰਸ ਕੀਤਾ ਉਹਨਾਂ ਨੇ ਤੇ ਉਹਨਾਂ ਦੇ ਸੁਪਨੇ ਦੇ ਵਿੱਚ ਦਰਸ਼ਨ ਦੇ ਸਾਰੇ ਫੌਜਾਂ ਦੇ ਹੁੰਦੇ। ਸੋ ਵੀਰ ਕਹਿੰਦਾ ਮਹਾਰਾਜ ਦੀ ਰਹਿਮਤ ਕਿਰਪਾ ਸਦਕਾ ਸਾਡੇ ਘਰ ਪਰਿਵਾਰ ਵਿੱਚ ਸ਼ੁਰੂ ਤੋਂ ਹੀ ਸਾਡੇ ਫਾਦਰ ਸਾਹਿਬ, ਸਾਡੇ ਦਾਦਾ ਜੀ ਪਹਿਲਾਂ ਨਾਮ ਜਪਦੇ ਹੁੰਦੇ ਸੀਗੇ, ਬਾਣੀ ਪੜ੍ਹਨੀ, ਬਾਬਾ ਦੀਪ ਸਿੰਘ ਸਾਹਿਬ ਦੇ ਨਾਮ ਦੀ ਜੋਤ ਲਾਉਂਦੇ ਸੀ। ਫਿਰ ਸਾਡੇ ਬਾਪੂ ਜੀ ਮਹਾਰਾਜ ਦੀ ਕਿਰਪਾ ਸਦਕਾ ਜੋਤ ਲਾਉਂਦੇ ਰਹੇ। ਫਿਰ ਉਸ ਤੋਂ ਬਾਅਦ ਗੁਰੂ ਸਾਹਿਬ ਦੀ ਕਿਰਪਾ ਨਾਲ ਦਾਸਰਾ ਵੀ ਇਹੀ ਕੰਮ ਕਰਨ ਲੱਗ ਪਿਆ। ਸਾਰੇ ਅੰਮ੍ਰਿਤਧਾਰੀ ਸਨ, ਮੈਂ ਛੋਟੇ ਹੁੰਦਿਆਂ ਤੋਂ ਅੰਮ੍ਰਿਤ ਛਕਿਆ ਸੀ। ਮਹਾਰਾਜ ਦੀ ਕਿਰਪਾ ਨਾਲ ਬਾਪੂ ਜੀ ਦਾ ਸੁਭਾਅ ਸਾਧੂ ਸੁਭਾਅ ਸੀ, ਉਹਨਾਂ ਨੇ ਉਦੋਂ ਹੀ ਜਪਜੀ ਸਾਹਿਬ ਤੇ ਰਹਿਰਾਸ ਦੀ ਬਾਣੀ ਕੰਠ ਕਰਵਾਈ। ਮੈਂ ਸਵੇਰੇ ਸ਼ਾਮ, ਸਵੇਰੇ ਜਪਜੀ ਸਾਹਿਬ ਦਾ ਪਾਠ ਤੇ ਸ਼ਾਮ ਨੂੰ ਰਹਿਰਾਸ ਪੱਕਾ ਹੀ ਕਰਨਾ। ਫਿਰ ਗੁਰੂ ਸਾਹਿਬ ਦੀ ਕਿਰਪਾ ਨਾਲ ਸੋਝੀ ਆਈ ਕਿ ਪੰਜਾਂ ਬਾਣੀਆਂ ਦਾ ਸਵੇਰੇ ਜਾਪ ਕਰੀਦਾ ਤੇ ਦੋ ਬਾਣੀਆਂ ਦਾ ਜਾਪ, ਇਹ ਸੱਤ ਬਾਣੀਆਂ ਦਾ ਜਾਪ ਮਹਾਰਾਜ ਦਾ ਹੁਕਮ ਹੈ। ਸੋ ਉਹ ਹੁਕਮ ਕਮਾਉਣਾ ਸ਼ੁਰੂ ਕੀਤਾ। ਕਹਿੰਦੇ ਮਹਾਰਾਜ ਦੀ ਕਿਰਪਾ ਨਾਲ ਬੜਾ ਸਮਾਂ ਅਸੀਂ ਜੋਤ ਜਗਾਉਂਦੇ ਰਹੇ, ਕਦੇ ਸਾਡੇ ਘਰੇ ਕੋਈ ਇਹੋ ਜਿਹੀ ਦਿੱਕਤ ਪਰੇਸ਼ਾਨੀ ਨਹੀਂ ਆਈ, ਕਦੇ ਕੋਈ ਵਿਘਨ ਨਹੀਂ ਪਿਆ। ਕਹਿੰਦੇ ਕੀ ਹੋਇਆ ਕਿ ਸਾਡੇ ਜਿਹੜੇ ਫਾਦਰ ਸਾਹਿਬ ਨਾ, ਉਹ ਕਦੇ ਕਿਸੇ ਰਿਸ਼ਤੇਦਾਰ ਕੋਲ ਨਹੀਂ ਸੀ ਜਾਂਦੇ, ਕਦੇ ਕਿਤੇ ਨਹੀਂ ਸੀ ਜਾਂਦੇ, ਕਿਸੇ ਕੰਮ ਕਾਜ ਨਹੀਂ ਸੀ ਜਾਂਦੇ। ਜੇ ਜਾਂਦੇ ਸੀਗੇ ਤੇ ਸ਼ਾਮਾਂ ਨੂੰ ਮੁੜ ਆਉਂਦੇ ਸੀ, ਕਿਉਂਕਿ ਸਵੇਰੇ ਸ਼ਾਮ ਜੋਤ ਜਗਾਉਂਦੇ ਸੀ। ਜੋਤ ਜਗਾ ਕੇ ਫਿਰ ਬਾਣੀ ਦਾ ਜਾਪ ਕਰਨਾ, 2-2 ਘੰਟੇ ਉਹਨਾਂ ਨੇ ਸਿਮਰਨ ਅਭਿਆਸ ਕਰਦੇ ਰਹਿਣਾ। ਪਰ ਕਦੇ ਕਿਸੇ ਰਿਸ਼ਤੇਦਾਰ ਕੋਲ ਰਾਤ ਨਹੀਂ ਰਹੇ, ਕਦੇ ਵੀ ਨਹੀਂ ਗਏ। ਅਸੀਂ ਜਿੰਨਾ ਚਿਰ ਦੇਖਦੇ ਰਹੇ, ਹੋਸ਼ ਸੰਭਾਲੀ, ਅਸੀਂ ਕਦੇ ਆਪਣੇ ਬਾਪੂ ਨੂੰ ਘਰੋਂ ਬਾਹਰ ਦਿਨ ਕੱਟਿਆ ਜਾਂ ਰਾਤ ਕੱਟਿਆ ਨਹੀਂ ਦੇਖਿਆ। ਘਰ ਵਿੱਚ ਹੀ ਉਹ ਰਹਿੰਦੇ ਸੀ। ਕਹਿੰਦੇ ਇਹੀ ਸੇਵਾ ਨਿਭਾਉਣੀ। ਸੋ ਕਹਿੰਦੇ ਕੀ ਹੋਇਆ, ਬਾਪੂ ਜੀ ਢਿੱਲੇ ਹੋ ਗਏ, ਜ਼ਿੰਮੇਵਾਰੀ ਮੇਰੇ ਤੇ ਆ ਗਈ ਜੋਤ ਜਗਾਉਣ ਦੀ। ਇੱਕ ਵਾਰ ਅਸੀਂ ਕਿਤੇ ਰਿਸ਼ਤੇਦਾਰਾਂ ਦੇ ਕੋਲ ਗਏ ਸੀਗੇ, ਕੋਈ ਸਾਡੇ ਪਰਿਵਾਰ ਦੇ ਵਿੱਚੋਂ ਢਿੱਲਾ ਸੀ ਜੀ, ਅਸੀਂ ਉਹਨਾਂ ਨੂੰ ਮਿਲਣ ਵਾਸਤੇ ਗਏ ਤੇ ਰਸਤੇ ਵਿੱਚ ਜਦੋਂ ਉੱਥੋਂ ਤੁਰੇ ਲੇਟ ਹੋ ਗਏ ਰਾਤ, ਤੇ ਰਸਤੇ ਵਿੱਚ ਗੱਡੀ ਸਾਡੇ ਉਹਨਾਂ ਦੇ ਪਿੰਡੋਂ ਚੱਲੇ ਤੇ ਖਰਾਬ ਹੋ ਗਈ। ਉਹਨਾਂ ਨੇ ਕਿਹਾ ਵੀ ਤੁਸੀਂ ਇੱਥੇ ਰਹਿ ਲਓ, ਕੋਈ ਗੱਲ ਨਹੀਂ। ਤੇ ਬਾਪੂ ਜੀ ਜਿਹੜੇ ਸਾਡੇ ਸੀ ਉਹ ਬਹੁਤ ਜ਼ਿਆਦਾ ਬਿਮਾਰ ਸੀ, ਬਹੁਤ ਜ਼ਿਆਦਾ ਢਿੱਲੇ ਸੀਗੇ ਤੇ ਉਹ ਹਸਪੀਟਲ ਦਾਖਲ ਸੀ। ਮੰਮੀ ਉਹਨਾਂ ਕੋਲੇ ਸੀ ਤੇ ਮੈਂ ਕਿਸੇ ਰਿਸ਼ਤੇਦਾਰ ਕੋਲ ਮਿਲਣ ਗਿਆ ਸੀ, ਪਤਾ ਲੈਣ ਵਾਸਤੇ ਗਿਆ ਸੀ, ਜ਼ਰੂਰੀ ਜਾਣਾ ਸੀ। ਮੈਂ ਤੇ ਮੇਰੀ ਭੈਣ ਤੇ ਇੱਕ ਸਾਡੇ ਮਾਮਾ ਜੀ ਦਾ ਬੇਟਾ ਸਾਡੇ ਕੋਲੇ ਰਹਿੰਦਾ ਸੀ, ਤਿੰਨੋਂ। ਸੋ ਕਹਿੰਦੇ ਉਸ ਦਿਨ ਸਾਡੇ ਕੋਲ ਨਾ ਉਹ ਰਾਤ ਜੋਤ ਨਾ ਜਗਾਈ ਗਈ।
ਇੱਕ ਦਿਨ ਨਹੀਂ ਜੋਤ ਜਗਾਈ। ਕਹਿੰਦੇ ਜਿਸ ਦਿਨ ਜੋਤ ਨਾ ਜਗਾਈ, ਅਗਲੇ ਦਿਨ ਜਾ ਕੇ ਫਿਰ ਜਗਾਈ। ਕਹਿੰਦੇ ਉਸੇ ਦਿਨ ਤੋਂ ਨਾ ਸਾਡੇ ਘਰ ਵਿਘਨ ਪੈਣੇ ਸ਼ੁਰੂ ਹੋ ਗਏ, ਵੀ ਕੁਦਰਤੀ ਵੀ ਉਹ ਵਿਘਨ ਪੈਣੇ ਸ਼ੁਰੂ ਹੋ ਗਏ। ਹੁਣ ਇੱਥੇ ਕਈ ਕਹਿਣਗੇ ਵੀ ਜੋਤ ਨਹੀਂ ਜਗਾਈ ਤਾਂ ਪੈਣ ਲੱਗ ਪਏ। ਨਹੀਂ ਖਾਲਸਾ ਜੀ, ਜਿਨ੍ਹਾਂ ਘਰਾਂ ਵਿੱਚ ਸ਼ਹੀਦਾਂ ਸਿੰਘਾਂ ਦੀ ਜੋਤ ਜਗਦੀ ਹੈ, ਤਾਂਹੀਓ ਮੈਂ ਵਾਰ-ਵਾਰ ਕਹਿੰਦਾ ਹੁੰਦਾ ਕਈਆਂ ਨੂੰ, ਭਾਈ ਜਿਹੜੇ ਜਗਾਉਂਦੇ ਨੇ ਉਹ ਇਹ ਅਰਦਾਸ ਜ਼ਰੂਰ ਕਰਿਆ ਕਰੋ ਕਿ ਮਹਾਰਾਜ ਜਿੰਨਾ ਚਿਰ ਆਪ ਜੀ ਦੀ ਕਿਰਪਾ ਹੋਈ, ਜਿੰਨਾ ਚਿਰ ਆਪ ਨੇ ਤਰਸ ਕੀਤਾ, ਜਿੰਨਾ ਚਿਰ ਇਹ ਸਰੀਰ ਦੇ ਵਿੱਚ ਬਲ ਹੋਇਆ, ਓਨਾ ਚਿਰ ਜੋਤ ਜਗਾਵਾਂਗੇ। ਮਹਾਰਾਜ ਪੱਕੀ ਨਹੀਂ ਲਾਉਂਦੇ ਵੀ ਅਸੀਂ ਚਲੇ ਗਏ ਉਸ ਤੋਂ ਬਾਅਦ ਸਾਡਾ ਪਰਿਵਾਰ ਵੀ ਲਾਵੇ। ਸੋ ਇਸ ਕਰਕੇ ਇਹ ਅਰਦਾਸ ਬੇਨਤੀ ਜ਼ਰੂਰ ਕਰਦੇ ਰਹਿਣਾ ਚਾਹੀਦਾ ਨਾਲ ਦੀ ਨਾਲ। ਸੋ ਮਹਾਰਾਜ ਦੀ ਰਹਿਮਤ ਨਾਲ ਕਹਿੰਦੇ ਜਦੋਂ ਜੋਤ ਨਾ ਲੱਗੀ ਤੇ ਉਸ ਤੋਂ ਬਾਅਦ ਕੋਈ ਇਹੋ ਜਿਹੀ ਖੇਡ ਵਰਤੀ ਵੀ ਸਾਡੇ ਘਰ ਵਿਘਨ ਪੈਣੇ ਸ਼ੁਰੂ ਹੋ ਗਈ। ਪੈਸੇ ਪੱਖੋਂ ਵੀ ਸਾਡੇ ਘਰ ਜਿੱਦਾਂ ਗਰੀਬੀ ਆਉਣ ਲੱਗ ਪਈ, ਕੰਮ ਕੋਈ ਕਰਨਾ ਤੇ ਵਿਗੜਨ ਲੱਗ ਪਿਆ। ਮੈਂ ਵੀ ਕੰਮ ਕਰਦਾ ਸਾਂ ਤੇ ਖੇਤੀਬਾੜੀ ਦਾ ਸਾਡਾ ਕੰਮ ਸੀ, ਜ਼ਮੀਨ ਦੇ ਵਿੱਚੋਂ ਝਾੜ ਘਟਣਾ ਸ਼ੁਰੂ ਹੋ ਗਿਆ, ਮਸ਼ੀਨਰੀਆਂ ਖਰਾਬ ਹੋਣ ਲੱਗ ਪਈਆਂ। ਕਦੇ ਇਹੋ ਜਿਹੀ ਚੀਜ਼ ਮੈਂ ਬਚਪਨ ਤੋਂ ਲੈ ਕੇ ਨਹੀਂ ਸੀ ਦੇਖੀ, ਏਡੀ ਗੁਰੂ ਸਾਹਿਬ ਦੀ ਕਿਰਪਾ ਸੀ। ਤੇ ਹੁਣ ਇੱਥੇ ਖਾਲਸਾ ਜੀ ਇੱਕ ਗੱਲ ਹੋਰ ਆ, ਜਿਨ੍ਹਾਂ ਤੋਂ ਸੇਵਾ ਲੈਂਦੇ ਨੇ ਸ਼ਹੀਦ ਸਿੰਘ, ਉਹਨਾਂ ਕੋਲੋਂ ਸੇਵਾ ਕਦੇ ਛਡਾਉਂਦੇ ਨਹੀਂ, ਫਿਰ ਕਦੇ ਨਹੀਂ ਛੁੱਟਦੇ, ਉਹਨਾਂ ਦੇ ਘਰੋਂ ਫਿਰ ਜਾਂਦੇ ਨਹੀਂ, ਜਿਨ੍ਹਾਂ ਨਾਲ ਪ੍ਰੇਮ ਪੈ ਜਾਂਦਾ, ਜਿਵੇਂ ਉਹਨਾਂ ਦੇ ਦਾਦਾ ਜੀ, ਉਹਨਾਂ ਦੇ ਬਾਪੂ ਜੀ ਜਾਂ ਉਹ ਆਪ ਜੋਤ ਜਗਾਉਂਦੇ, ਜਿੱਥੇ ਜੋਤ ਜਗਦੀ ਉੱਥੇ ਸ਼ਹੀਦਾਂ ਸਿੰਘਾਂ ਦੇ ਪਹਿਰੇ ਹੁੰਦੇ ਨੇ। ਸੋ ਇੱਦਾਂ ਇੰਨੇ ਸਮੇਂ ਤੋਂ ਜਗਾਉਂਦਿਆਂ ਜਦੋਂ ਉਹ ਛੱਡੀ ਖਾਲਸਾ ਜੀ, ਉਸ ਦਿਨ ਨਾਰਾਜ਼ਗੀ ਵੀ ਉਹਨਾਂ ਨੂੰ ਦੇਖਣੀ ਪਈ। ਉਹ ਮਹਾਰਾਜ ਦੀ ਕਿਰਪਾ ਸਦਕਾ ਸ਼ਹੀਦ ਸਿੰਘ ਤਾਂ ਕਿਸੇ ਦਾ ਮਾੜਾ ਨਹੀਂ ਕਰਦੇ, ਪਰ ਕੁਦਰਤੀ ਤੌਰ ਤੇ ਖਾਲਸਾ ਜੀ ਉਹ ਚੀਜ਼ ਵਿਚਰ ਜਾਂਦੀ ਹੈ, ਕਿਉਂਕਿ ਜਿੱਥੇ ਵੱਡੀਆਂ ਸ਼ਕਤੀਆਂ ਦੇ ਪਹਿਰੇ ਹੁਣ, ਜਿਹੜਾ ਬੰਦਾ ਬੇਅੰਤ ਬਾਣੀ ਪੜ੍ਹਦਾ ਹੋਵੇ ਉਹ 'ਤੇ ਮਾੜੀਆਂ ਸ਼ਕਤੀਆਂ ਜਾਂ ਹੋਰ ਸ਼ਕਤੀਆਂ ਬਹੁਤ ਪ੍ਰਭਾਵ ਪਾਉਂਦੀਆਂ। ਪਰ ਜੇ ਉਹ ਸਿੰਘ ਬਾਣੀ ਪੜ੍ਹਦਾ ਰਹੇ, ਛੱਡੇ ਨਾ, ਡਟ ਕੇ ਬਾਣੀ ਪੜ੍ਹਦਾ ਰਹੇ ਸਤਿਗੁਰੂ ਦੀ ਕਿਰਪਾ ਨਾਲ, ਫਿਰ ਇੱਕ ਦਿਨ ਉਹ ਸਾਰੀਆਂ ਛੱਡ ਕੇ ਚਲੇ ਜਾਂਦੀਆਂ ਵੀ ਨਹੀਂ ਭਾਈ ਇੱਥੇ ਦਾਲ ਨਹੀਂ ਗਲਣੀ, ਇਹ ਸਿੰਘ ਨਾਗਾ ਨਹੀਂ ਪਾਉਂਦਾ। ਜਦੋਂ ਅਸੀਂ ਮਹਾਰਾਜ ਦੀ ਬਾਣੀ ਦਾ ਨਾਗਾ ਪਾ ਦਿੰਦੇ ਹਾਂ, ਉਸ ਵੇਲੇ ਖਾਲਸਾ ਜੀ ਇਹੋ ਜਿਹੀਆਂ ਸ਼ਕਤੀਆਂ ਨੂੰ ਮੌਕਾ ਮਿਲ ਜਾਂਦਾ ਸਾਡੇ ਤੇ ਪ੍ਰਭਾਵ ਪਾਉਣ ਦਾ। ਸੋ ਇਸ ਕਰਕੇ ਕਦੇ ਵੀ ਮਹਾਰਾਜ ਦੀ ਬਾਣੀ ਦਾ ਨਾਗਾ ਨਾ ਪਾਓ। ਸਤਿਗੁਰੂ ਦੀ ਬਾਣੀ ਥੋੜ੍ਹੀ ਪੜ੍ਹ ਲਓ, ਬਹੁਤੀ ਪੜ੍ਹ ਲਓ, ਬਾਣੀ ਕਦੇ ਛੱਡੋ ਨਾ, ਤਿਆਗੋ ਨਾ। ਬਾਣੀ ਵਿੱਚ ਹੀ ਸਭੇ ਸੁੱਖ ਨੇ, ਬਾਣੀ ਤੋਂ ਬਿਨਾਂ ਹੋਰ ਕੋਈ ਖਾਲਸਾ ਜੀ ਆਸਰਾ ਸਹਾਰਾ ਨਹੀਂ। ਸੋ ਮਹਾਰਾਜ ਦੀ ਕਹਿੰਦੇ ਇਹੋ ਜਿਹੀ ਖੇਡ ਹੋਈ, ਕੰਮਕਾਰ ਵਿਗੜਨ ਲੱਗ ਪਏ। ਉਸ ਤੋਂ ਬਾਅਦ ਕਹਿੰਦਾ ਮੈਨੂੰ ਨਾ ਇੱਕ ਦਿਨ ਰਾਤ ਸੁਪਨਾ ਆਇਆ, ਮੈਂ ਅਰਦਾਸ ਬੇਨਤੀ ਕੀਤੀ ਬਾਬਾ ਦੀਪ ਸਿੰਘ ਸਾਹਿਬ ਦੇ ਸ਼ਾਮੀ ਵੀ ਮਹਾਰਾਜ ਕਾਰਜ ਕਿਉਂ ਵਿਗੜਨ ਲੱਗ ਪਏ, ਗੁਰੂ ਸਾਹਿਬ ਜੀ ਕਿਹੜੀ ਗਲਤੀ ਸਾਡੇ ਕੋਲੇ ਹੋਈ ਆ, ਮਹਾਰਾਜ ਕਿਰਪਾ ਕਰੋ, ਸ਼ਹੀਦਾਂ ਸਿੰਘੋ ਕਿਰਪਾ ਕਰੋ। ਕਹਿੰਦੇ ਰਾਤ ਫਿਰ ਮੈਨੂੰ ਸ਼ਹੀਦਾਂ ਸਿੰਘਾਂ ਦੇ ਦਰਸ਼ਨ ਹੋ ਗਏ। ਰਾਤ ਨੂੰ ਸੁਪਨੇ ਵਿੱਚ ਪੰਜ ਸਿੰਘਾਂ ਦੇ ਦਰਸ਼ਨ ਹੋਏ। ਉਹਨਾਂ ਨੇ ਇਹੀ ਗੱਲ ਕਹੀ ਵੀ ਸਾਡੀ ਭਾਈ ਤੁਸੀਂ ਜੋਤ ਕਿਉਂ ਨਹੀਂ ਲਾਈ, ਕੀ ਗੱਲ ਹੋਈ, ਕਿਉਂ ਸਾਨੂੰ ਪਿੱਛੇ ਕੀਤਾ, ਆਪਣੇ ਕੰਮਾਂ ਕਾਰਾਂ ਨੂੰ ਅੱਗੇ ਕੀਤਾ, ਅਸੀਂ ਅੱਜ ਤੱਕ ਤੁਹਾਡੇ ਘਰ ਵਿਘਨ ਨਹੀਂ ਆਉਣ ਦਿੱਤਾ ਤੇ ਤੁਸੀਂ ਆਪਣੇ ਕੰਮਾਂ ਕਾਰਾਂ ਤੇ ਖੇਡਾਂ ਵਿੱਚ ਸਾਡੀ ਜੋਤ ਨਹੀਂ ਜਗਾਈ, ਸਾਨੂੰ ਨਹੀਂ ਪੂਜਿਆ, ਸਾਡੇ ਵੱਲ ਮੁੱਖ ਵੀ ਨਹੀਂ ਕੀਤਾ, ਸਾਡੇ ਵੱਲੋਂ ਮੁੱਖ ਘੁਮਾਇਆ, ਬਾਣੀ ਦਾ ਜਾਪ ਨਹੀਂ ਕੀਤਾ। ਕਿਉਂਕਿ ਖਾਲਸਾ ਜੀ ਵੀਰ ਕਹਿੰਦਾ ਜਿਹੜਾ ਅਸੀਂ ਕਮਰਾ ਬਣਾਇਆ ਸੀ ਬਹੁਤ ਸਮੇਂ ਦਾ, ਸਾਡੇ ਦਾਦਾ ਜੀ ਵੇਲੇ ਦਾ, ਪਹਿਲਾਂ ਉਹ ਨਿਤਾ ਪ੍ਰਤ ਬਾਣੀ ਪੜ੍ਹਦੇ ਰਹੇ, ਫਿਰ ਸਾਡੇ ਬਾਪੂ ਜੀ, ਫਿਰ ਅਸੀਂ।
ਤੇ ਕਹਿੰਦੇ ਸਾਡਾ ਉਦਣ ਜਾਪ ਨਹੀਂ ਕੀਤਾ, ਸਾਡੇ ਕੋਲੇ ਕੋਈ ਆਇਆ ਨਹੀਂ ਤੁਹਾਡੇ ਪਰਿਵਾਰ ਦਾ, ਸੋ ਇਸ ਕਰਕੇ ਨਾਰਾਜ਼ਗੀ। ਕਹਿੰਦੇ ਫਿਰ ਮੈਂ ਅਗਲੇ ਦਿਨ ਦੇਗ ਬਣਾਈ, ਅਰਦਾਸ ਬੇਨਤੀ ਕੀਤੀ ਸ਼ਹੀਦਾਂ ਸਿੰਘਾਂ ਦੀ, ਫਿਰ ਪੰਜਾਂ ਸਿੰਘਾਂ ਨੂੰ, ਨਿਹੰਗਾ ਸਿੰਘਾਂ ਨੂੰ ਬਸਤਰ ਦਿੱਤੇ, ਫਿਰ ਅਰਦਾਸ ਬੇਨਤੀ ਕਰਵਾਈ ਵੀ ਮਹਾਰਾਜ ਕਿਰਪਾ ਕਰੋ। ਫਿਰ ਗੁਰੂ ਸਾਹਿਬ ਦੀ ਕਿਰਪਾ ਵਰਤਣ ਲੱਗ ਪਈ ਖਾਲਸਾ ਜੀ। ਜਦੋਂ ਜੋਤ ਨਿਤਾਪਤ ਹੋ ਗਈ ਵੀ ਮੈਂ ਫਿਰ ਮਨ ਵਿੱਚ ਪ੍ਰਣ ਬਣਾ ਲਿਆ, ਜੋ ਮਰਜ਼ੀ ਹੋ ਜਾਵੇ ਵੀ ਮੈਂ ਕਦੇ ਕਿਸੇ ਦੇ ਰਾਤ ਰਹਿਣ ਨਹੀਂ ਜਾਊਂਗਾ, ਇਹ ਪ੍ਰਣ ਬਣਾ ਲਿਆ। ਕਹਿੰਦੇ ਗੁਰੂ ਸਾਹਿਬ ਦੀ ਕਿਰਪਾ ਨਾਲ ਮਾਫੀ ਮੰਗ ਕੇ ਜੋਤ ਜਗਾਉਣੀ ਸ਼ੁਰੂ ਕੀਤੀ, ਗੁਰੂ ਸਾਹਿਬ ਦੀ ਫਿਰ ਕਿਰਪਾ ਹੋ ਗਈ, ਮਿਹਰ ਵਰਤ ਗਈ। ਕਹਿੰਦੇ ਉਸ ਤੋਂ ਬਾਅਦ ਫਿਰ ਸਿੰਘਾਂ ਦੇ ਮੈਨੂੰ ਦਰਸ਼ਨ ਹੋਣੇ ਸ਼ੁਰੂ ਹੋ ਗਏ। ਤੇ ਮੈਂ ਆਪਣੇ ਫਾਦਰ ਸਾਹਿਬ ਨੂੰ ਪੁੱਛਿਆ ਵੀ ਤੁਹਾਨੂੰ ਕਦੇ ਸਿੰਘਾਂ ਦੇ ਦਰਸ਼ਨ ਹੋਏ? ਉਹ ਕਹਿੰਦੇ ਵੀ ਨਹੀਂ ਪੁੱਤਰ, ਉੱਦਾਂ ਵੈਸੇ ਮੈਨੂੰ ਆਵਾਜ਼ ਵਿੱਚ ਕਈ ਕੁਝ ਦਿਖਾ ਦਿੰਦੇ ਸੀ, ਸੁਪਨੇ ਵਿੱਚ ਕਈ ਕੁਝ, ਪਰ ਮੈਂ ਕਦੀ ਦਰਸ਼ਨ ਨਹੀਂ ਕੀਤੇ। ਤੇ ਕਹਿੰਦੇ ਤੁਹਾਨੂੰ ਕਦੇ ਦਾਦਾ ਜੀ ਨੇ ਦੱਸੇ ਹੋਣ? ਤੇ ਕਹਿੰਦੇ ਨਹੀਂ, ਉਹਨਾਂ ਵੀ ਕਦੇ ਨਹੀਂ ਦੱਸਿਆ। ਫਿਰ ਕਹਿੰਦਾ ਮੈਂ ਗੁਪਤ ਹੀ ਰੱਖਿਆ। ਗੁਰੂ ਸਾਹਿਬ ਦੀ ਐਸੀ ਕਿਰਪਾ ਵਰਤੀ, ਮੈਨੂੰ ਦਰਸ਼ਨ ਹੋਣ ਲੱਗ ਪਏ, ਮਹਾਰਾਜ ਦੀ ਰਹਿਮਤ ਹੋਣ ਲੱਗ ਪਈ। ਸੋ ਉਹ ਫਿਰ ਮੇਰੇ ਸ਼ਹੀਦਾਂ ਸਿੰਘਾਂ ਨਾਲ ਜਦੋਂ ਰਾਤ ਨੂੰ ਜਿੱਦਾਂ ਸੁਪਨੇ ਵਿੱਚ ਦਰਸ਼ਨ ਹੋ ਜਾਣੇ ਜਾਂ ਕਈ ਵਾਰ ਪ੍ਰਤੱਖ ਦਰਸ਼ਨ ਹੋ ਜਾਣੇ, ਇੱਦਾਂ ਵੀ ਗੁਰੂ ਸਾਹਿਬ ਦੀ ਕਿਰਪਾ ਹੋਣ ਲੱਗ ਪਈ। ਉਹ ਵੀਰ ਦੱਸਦਾ, ਕਹਿੰਦੇ ਫਿਰ ਮਹਾਰਾਜ ਦੀ ਰਹਿਮਤ ਨਾਲ ਫੌਜਾਂ ਨੇ ਕਿਹਾ ਵੀ ਅਸੀਂ ਹੁਣ ਭਾਈ ਗੁਪਤ ਰਿਹਾ ਕਰਾਂਗੇ, ਜਦੋਂ ਕਦੇ ਯਾਦ ਕਰਿਆ ਕਰੋਗੇ ਉਦੋਂ ਹੀ ਮਹਾਰਾਜ ਕਿਰਪਾ ਕਰਨਗੇ, ਤੁਹਾਡੇ ਤੇ ਪ੍ਰਸੰਨ ਹੋ ਕੇ ਤੁਹਾਨੂੰ ਦਰਸ਼ਨ ਦਿਆ ਕਰਾਂਗੇ। ਖਾਲਸਾ ਜੀ ਦੇਖੋ ਜਿਨ੍ਹਾਂ ਦੇ ਵੱਡੇ ਭਾਗ ਨੇ, ਜਿਨ੍ਹਾਂ ਨੂੰ ਫੌਜਾਂ ਰਾਤ ਨੂੰ ਦਰਸ਼ਨ ਦਿੰਦੀਆਂ। ਉਹ ਕਹਿੰਦਾ ਮੈਂ ਸਾਦਾ ਮੁਰਾਦਾਂ ਹੁਣ ਗੱਲਬਾਤ ਤੇ ਨਹੀਂ ਹੁੰਦੀ, ਪਰ ਦਰਸ਼ਨ ਮੇਲੇ ਹੋ ਜਾਂਦੇ, ਸਿੰਘ ਨਜ਼ਰ ਆ ਜਾਂਦੇ, ਕਦੇ ਕਿਤੇ ਵਿਚਰਦੇ, ਕਦੇ ਕਿਤੇ ਕਿਤੇ ਵਿਚਰਦੇ। ਉਹ ਸਾਰੀਆਂ ਸ਼ਹੀਦ ਸਿੰਘ ਫੌਜਾਂ ਹੀ ਹੁੰਦੀਆਂ ਜਿਹੜੀਆਂ ਨਜ਼ਰ ਆ ਜਾਂਦੀਆਂ। ਕਹਿੰਦਾ ਕਈ ਵਾਰ ਤਾਂ ਮੈਨੂੰ ਰੋਜ਼ ਸੁਪਨਾ ਆਉਂਦਾ ਤੇ ਕਈ ਵਾਰ ਇੱਕ ਦੋ ਦਿਨ ਛੱਡ ਕੇ ਆਉਂਦਾ ਹੈ। ਜੇ ਮਨ ਵਿੱਚ ਮੈਂ ਕੁਝ ਸੋਚ ਲਵਾਂ ਕਿ ਆਹ ਕਾਰਜ ਮਹਾਰਾਜ ਕਿਰਪਾ ਕਰਕੇ ਹੋ ਜੇ, ਉਵੇਂ ਹੀ ਹੋ ਜਾਂਦਾ ਕਿ ਆਹ ਕਾਰਜ ਅਸੀਂ ਕਰਨਾ ਚਾਹੁੰਦੇ, ਜਾਂ ਮੈਂ ਇੰਨੀ ਜ਼ਮੀਨ ਹੋਰ ਠੇਕੇ ਤੇ ਲੈ ਲਵਾਂ, ਗੁਰੂ ਸਾਹਿਬ ਦੀ ਕਿਰਪਾ ਨਾਲ ਆਪਣੇ ਆਪ ਬੰਦੇ ਆ ਜਾਂਦੇ ਵੀ ਅਸੀਂ ਤੁਹਾਨੂੰ ਜ਼ਮੀਨ ਠੇਕੇ ਤੇ ਦੇਣੀ ਚਾਹੁੰਦੇ ਹਾਂ। ਸੋ ਇੱਦਾਂ ਗੁਰੂ ਸਾਹਿਬ ਦੀਆਂ ਕਿਰਪਾ। ਕਹਿੰਦਾ ਫਿਰ ਬਾਬਾ ਦੀਪ ਸਿੰਘ ਸਾਹਿਬ ਦੇ ਐਸਾ ਪ੍ਰੇਮ ਹੈ, ਮੈਂ ਦੋ ਦੋ ਤਿੰਨ ਤਿੰਨ ਦਿਨ ਵੀ ਕਈ ਵਾਰੀ ਸਾਰਾ ਸਾਰਾ ਦਿਨ ਉੱਥੇ ਰਹਿਣਾ, ਮਤਲਬ ਸਵੇਰੇ ਚਲੇ ਜਾਣਾ ਤੇ ਸ਼ਾਮਾਂ ਨੂੰ ਆ ਜਾਣਾ, ਅਗਲੇ ਦਿਨ ਫਿਰ ਚਲੇ ਜਾਣਾ, ਦੋ ਦੋ ਤਿੰਨ ਤਿੰਨ ਦਿਨ ਲਗਾਤਾਰ ਸੇਵਾ ਤੇ ਜਾਣਾ, ਕਈ ਵਾਰੀ ਹਫ਼ਤਾ ਹਫ਼ਤਾ ਲਗਾਤਾਰ ਸੇਵਾ ਤੇ ਜਾਣਾ। ਬੜੀ ਕਿਰਪਾ ਬਾਬਾ ਦੀਪ ਸਿੰਘ ਸਾਹਿਬ ਦੀ ਵਰਤੀ। ਫਿਰ ਉਹ ਵੀਰ ਕਹਿੰਦਾ ਵੀ ਸਾਡੀ ਭੈਣ ਸੀ, ਉਹਦਾ ਨਾ ਮਤਲਬ ਮੈਨੂੰ ਪਹਿਲਾਂ ਹੀ ਜਿੱਦਾਂ ਮਹਾਰਾਜ ਦੀ ਕਿਰਪਾ ਨਾਲ ਪਤਾ ਲੱਗ ਗਿਆ ਸੀ, ਫੌਜਾਂ ਨੇ ਦੱਸਤਾ ਸੀ ਵੀ ਇਹਦਾ ਜਿਹੜਾ ਵਿਆਹ ਆ ਉਹ 30 ਸਾਲ ਦੀ ਉਮਰ 'ਚ ਹੋਊਗਾ। ਕਹਿੰਦਾ ਵੀ ਮੇਰਾ ਵੀ ਵਿਆਹ ਹੋ ਗਿਆ ਸੀ, ਮੇਰਾ ਜਿਹੜਾ ਮਾਮੇ ਦਾ ਮੁੰਡਾ ਸਾਡੇ ਕੋਲ ਰਹਿੰਦਾ ਉਹਦਾ ਵੀ ਵਿਆਹ ਹੋ ਗਿਆ ਸੀ, ਉੱਥੇ ਸਾਡੇ ਕੋਲ ਰਹਿੰਦਾ ਸੀ, ਕਿਉਂਕਿ ਸਾਡੇ ਅੱਗੇ ਪਰਿਵਾਰ ਦੇ ਵਿੱਚ ਹੋਰ ਨਾਨਕਿਆਂ 'ਚ ਕੋਈ ਨਹੀਂ ਸੀ, ਇਕੱਲਾ ਹੀ ਸੀ, ਫਿਰ ਸਾਡੇ ਕੋਲ ਰਹਿੰਦਾ ਸੀ। ਸੋ ਕਹਿੰਦੇ ਉਸ ਤੋਂ ਬਾਅਦ ਘਰਦਿਆਂ ਨੇ ਨਾ ਬੜੇ ਹੱਥ ਪੈਰ ਮਾਰੇ ਵੀ ਰਿਸ਼ਤਾ ਕਰੀਏ ਕੁੜੀ ਦਾ, ਤੇ ਮੈਂ ਘਰਦਿਆਂ ਨੂੰ ਕਹਿ ਦਿੱਤਾ ਸੀ ਵੀ ਇਹਦੀ ਜਦੋਂ 30 ਸਾਲ ਦੀ ਹੋਊਗੀ ਉਦੋਂ ਇਹਦਾ ਰਿਸ਼ਤਾ ਹੋਊਗਾ। ਐਸੀ ਮਹਾਰਾਜ ਦੀ ਕਿਰਪਾ ਹੋਈ ਤੇ ਉਹ ਜਦੋਂ 30 ਸਾਲਾਂ ਦੀ ਹੋਈ ਉਦੋਂ ਹੀ ਮਹਾਰਾਜ ਦੀ ਕਿਰਪਾ ਨਾਲ ਉਹਦਾ ਰਿਸ਼ਤਾ ਹੋਇਆ ਆਪਣੇ ਆਪ ਹੀ। ਤੇ ਇਹ ਸਾਰੀਆਂ ਖੇਡਾਂ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ, ਮਹਾਰਾਜ ਦੀ ਦਇਆ ਨਾਲ ਫਿਰ ਸਾਡੇ ਨਿਰੰਤਰ ਜੋਤ ਜਗਦੀ ਹੈ, ਅਖੰਡ ਜੋਤ ਹੁਣ ਜਗਦੀ ਹੈ। ਖਾਲਸਾ ਜੀ, ਅਖੰਡ ਜੋਤ ਦਾ ਮਤਲਬ ਇਹ ਹੁੰਦਾ ਕਿ ਜਿਹੜੀ ਕਦੇ ਬੁਝਦੀ ਨਹੀਂ।
ਉਹਦੇ ਵਿੱਚ ਵੱਧ ਘਿਓ ਪਾਈਦਾ, ਕਿਲੋ, 1.5 ਕਿਲੋ, 2 ਕਿਲੋ ਘਿਓ ਪਾ ਦਿਓ, ਜਿਹੜੀ ਜੋਤ ਬੁਝਦੀ ਨਹੀਂ ਉਹਨੂੰ ਅਖੰਡ ਜੋਤ ਕਹਿੰਦੇ। ਹੁਣ ਕਈ ਇੱਥੇ ਮੈਨੂੰ ਮੈਸੇਜ ਕਰਦੇ ਅਸੀਂ ਅਖੰਡ ਜੋਤ ਜਗਾਉਂਦੇ ਹਾਂ, ਉਹ ਅਖੰਡ ਨਹੀਂ ਹੁੰਦੀ ਜਿਹੜੇ ਬੁਝ ਜਾਂਦੀ। ਅਖੰਡ ਜੋਤ ਦਾ ਮਤਲਬ ਹੁੰਦਾ ਜਿਹੜੀ ਖੰਡਨ ਨਹੀਂ ਹੁੰਦੀ, ਬੰਦ ਨਹੀਂ ਹੁੰਦੀ, ਲਗਾਤਾਰ ਚੱਲਦੀ ਰਹਿੰਦੀ। ਸੋ ਖਾਲਸਾ ਜੀ, ਐਵੇਂ ਜਿਹੜੀ ਅਖੰਡ ਜੋਤ ਹੈ ਉਹਦੇ ਨਾਲੋਂ ਚੰਗਾ ਜਦੋਂ ਤੁਸੀਂ ਪਾਠ ਜਾਪ ਕਰਨਾ ਉਸ ਵੇਲੇ ਜੋਤ ਜਗਾ ਲਓ, ਉਹ ਬੈਟਰ ਹੈ। ਸੋ ਗੁਰੂ ਸਾਹਿਬ ਦੀ ਕਿਰਪਾ ਨਾਲ ਫਿਰ ਖੁਸ਼ੀਆਂ ਪ੍ਰਾਪਤ ਹੁੰਦੀਆਂ, ਅਦਬ ਸਤਿਕਾਰ। ਤੇ ਇੱਕ ਭੈਣ ਨੇ ਪਤਾ ਨਹੀਂ ਕਿਸੇ ਨੂੰ ਭਰਮ 'ਚ ਪਾਇਆ ਹੋਇਆ, ਵਾਹਿਗੁਰੂ ਜਾਣ ਉਹ ਕੌਣ ਨੇ, ਇਹ ਜੋਤ ਦੀ ਸਫਾਈ ਨਹੀਂ ਕਰੀਦੀ, ਜੇ ਜੋਤ ਦੀ ਸਫਾਈ ਕਰ ਦਈਏ ਤੇ ਸਾਰੀਆਂ ਬਰਕਤਾਂ ਚਲੀਆਂ ਜਾਂਦੀਆਂ। ਹੱਦ ਵਾਲੀ ਗੱਲ ਹੈ ਕਿ ਜਿੱਥੇ ਫੌਜਾਂ ਆਉਣ, ਜਿਹੜੀ ਜੋਤ ਦੇ ਆਲੇ ਦੁਆਲੇ ਅਗੰਮੀ ਸ਼ਕਤੀਆਂ ਆਉਣ, ਜੇ ਉਹਦੀ ਸਫਾਈ ਨਹੀਂ ਹੋਈ ਤਾਂ ਗੰਦਗੀ ਲਾਗੇ ਬੰਨੇ ਰਹੇਗੀ ਤੇ ਉਹ ਚੰਗੀ ਗੱਲ ਹੈ? ਪਤਾ ਨਹੀਂ ਲੋਕੀ ਆਪਣੇ ਦਿਮਾਗ ਤੋਂ ਹੀ ਪਤਾ ਨਹੀਂ ਕਿੱਥੋਂ ਇਹ ਗੱਲਾਂ ਬਣਾ ਲੈਂਦੇ ਆ, ਸਫਾਈ ਨਹੀਂ ਕਰਨੀ ਚਾਹੀਦੀ, ਉਹਨਾਂ ਬਰਕਤ ਚਲੇ ਜਾਂਦੀ ਹੈ। ਵਾਹਿਗੁਰੂ ਜੀ, ਜਿੰਨੀ ਸੁਚਮਤਾ ਜੋਤ ਲਾਗੇ, ਜਿੰਨੀ ਸੁਚਮਤਾ ਉਹਦੇ ਆਸੇ-ਪਾਸੇ ਚਾਹੀਦੀ ਆ, ਹੋਰ ਕਿਤੇ ਵੀ ਨਹੀਂ ਚਾਹੀਦੀ। ਸੋ ਹਮੇਸ਼ਾ ਭਾਈ ਆਪਣੀ ਜੋਤ ਨੂੰ ਸੇਵਾ ਸਿਮਰਨ ਉਹਦੇ ਲਾਗੇ ਕਰਿਆ ਕਰੋ, ਥਾਲ ਜਿਹੜਾ ਹੁੰਦਾ ਉਹਨੂੰ ਸਾਫ਼ ਕਰਿਆ ਕਰੋ, ਆਸੇ-ਪਾਸੇ ਕੋਈ ਡੱਬੀ ਦੀਆਂ ਤੀਲਾਂ ਜਾਂ ਹੋਰ ਕੋਈ ਧੂਫ ਦੀ ਰਾਖ, ਇਹੋ ਜਿਹੀ ਚੀਜ਼ ਖਿਲਰੀ ਨਹੀਂ ਹੋਣੀ ਚਾਹੀਦੀ। ਸੋ ਹਮੇਸ਼ਾ ਹੀ ਭਾਈ ਕੋਈ ਸੁਗੰਧੀ ਵਾਲੀ ਚੀਜ਼ ਉਸ ਅੰਦਰ ਹੋਣੀ ਚਾਹੀਦੀ ਹੈ। ਮਹਾਰਾਜ ਦੀ ਕਿਰਪਾ ਨਾਲ ਫੇਰ ਹੀ ਜਿਹੜਾ ਮਨ ਹੈ ਤੇ ਸੁਰਤ ਹੈ ਖਾਲਸਾ ਜੀ, ਉਹ ਖਿੰਡਦੀ ਨਹੀਂ, ਇੱਕ ਥਾਂ ਟਿਕਾਣੇ ਰਹਿੰਦੀ ਹੈ, ਟਿਕ ਕੇ ਬਾਣੀ ਦਾ ਜਾਪ ਕਰਦੀ ਹੈ। ਸੋ ਬਾਬਾ ਦੀਪ ਸਿੰਘ ਸਾਹਿਬ ਦੀ ਕਿਰਪਾ ਨਾਲ ਉਹ ਵੀਰ ਨੂੰ ਵੇਖੋ ਮਹਾਰਾਜ ਦੇ ਦਰਸ਼ਨ ਵੀ ਹੁੰਦੇ, ਫੌਜਾਂ ਦੇ ਦਰਸ਼ਨ ਦੀਦਾਰੇ ਵੀ ਹੁੰਦੇ, ਮਹਾਰਾਜ ਦੀ ਕਿਰਪਾ ਨਾਲ ਸਭ ਕਾਰਜ ਹੁੰਦੇ। ਤੇ ਕਦੋਂ ਤੋਂ ਉਹਨਾਂ ਦੇ ਦਾਦੇ ਪੜਦਾਦਿਆਂ ਤੋਂ ਖਾਲਸਾ ਜੀ ਉਹ ਜੋਤ ਮਹਾਰਾਜ ਦੀ ਘਰੇ ਲਾਉਂਦੇ ਨੇ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਉਹਨਾਂ ਦੇ ਘਰ ਲਹਿਰਾਂ ਬਹਿਰਾਂ ਨੇ, ਸੋ ਬਰਕਤਾਂ ਨੇ। ਸੋ ਮਹਾਰਾਜ ਕਿਰਪਾ ਕਰਨ, ਸਾਨੂੰ ਵੀ ਮੱਤ ਆਵੇ, ਅਸੀਂ ਵੀ ਬਾਣੀ ਦਾ ਜਾਪ ਕਰੀਏ। ਫਿਰ ਦਾਸ ਨੇ ਉਹ ਵੀਰ ਨੂੰ ਪੁੱਛਿਆ ਵੀ ਸੀ ਵੀ ਭਾਈ ਨਿਤਨੇਮ ਤੁਹਾਡਾ ਕੀ ਹੈ? ਤੇ ਉਹਨਾਂ ਨੇ ਕਿਹਾ ਸੀ ਵੀ ਮੈਂ ਮਹੀਨੇ ਵਿੱਚ ਸਹਿਜ ਪਾਠ ਦਾ ਭੋਗ ਪਾਉਣਾ। ਪਹਿਲੀ ਗੱਲ ਤੇ ਇਹ, ਦੋ ਸੁਖਮਨੀ ਸਾਹਿਬ ਦੇ ਪਾਠ ਮੈਂ ਦਿਨ ਵਿੱਚ ਕਰਦਾ, ਜੇ ਕਿਤੇ ਚਲਾ ਜਾਵਾਂ ਤੇ ਫਿਰ ਮੈਂ ਮਾਫੀ ਮੰਗ ਲੈਂਦਾ, ਨਹੀਂ ਤੇ ਵੈਸੇ ਦੋ ਸੁਖਮਨੀ ਸਾਹਿਬ ਦੇ ਜਾਪ ਪੱਕੇ ਨੇ। ਤੇ ਸਵੇਰੇ 5 ਬਾਣੀਆਂ, ਸ਼ਾਮ ਨੂੰ 2 ਬਾਣੀਆਂ, ਆਰਤੀ ਆਰਤਾ ਵੀ ਮੈਂ ਕਰਦਾ। ਗੁਰੂ ਸਾਹਿਬ ਦੀ ਕਿਰਪਾ ਨਾਲ ਬੇਅੰਤ ਬਾਣੀ ਦਾ ਜਾਪ ਜਦੋਂ ਬੈਠਾ ਹੋ ਜਾਂਦਾ, ਮਹਾਰਾਜ ਦੀ ਰਹਿਮਤ ਵੇਖੋ, ਜਿਨ੍ਹਾਂ ਕੋਲੇ ਨਿਤਨੇਮ ਖਾਲਸਾ ਜੀ ਇੰਨਾ ਹੋਵੇ ਉਹਨਾਂ ਤੇ ਕਿਰਪਾ ਕਿਉਂ ਨਹੀਂ ਹੋਵੇਗੀ। ਨਿਤਨੇਮ ਜਿਨ੍ਹਾਂ ਕੋਲੇ ਬਹੁਤਾ ਹੈ, ਬਾਣੀ ਦਾ ਜਾਪ ਬਹੁਤਾ ਹੈ, ਵਾਹਿਗੁਰੂ ਮੰਤਰ ਮੂਲ ਮੰਤਰ ਦਾ ਅਭਿਆਸ ਹੈ, ਉਹਨਾਂ ਤੇ ਸਤਿਗੁਰੂ ਦੀ ਕਿਰਪਾ ਨਹੀਂ ਹੋਵੇਗੀ ਤੇ ਹੋਰ ਕਿਹਨਾਂ ਤੇ ਹੋਵੇਗੀ? ਜਿਹੜੇ ਠੇਕੇ ਤੇ ਤੁਰੇ ਫਿਰਦੇ ਨੇ ਜਾਂ ਜਿਨ੍ਹਾਂ ਨੂੰ ਮੂਲ ਮੰਤਰ ਨਹੀਂ ਪੜ੍ਹਨਾ ਆਉਂਦਾ ਜਾਂ ਖਾਲਸਾ ਜੀ ਜਿਹੜੇ ਹੰਕਾਰੀ ਬਣੇ ਹੋਏ, ਉਹਨਾਂ ਤੇ ਥੋੜ੍ਹਾ ਕਿਰਪਾ ਹੋਵੇਗੀ। ਕਿਰਪਾ ਤੇ ਬਾਣੀ ਜਪਣ ਵਾਲੇ ਪੜ੍ਹਨ ਵਾਲੇ ਤੇ ਹੋਵੇਗੀ, ਜਾਂ ਜਿਹਦਾ ਮਨ ਖਾਲਸਾ ਜੀ ਦਇਆ ਵਾਲਾ ਹੈ ਉਹ ਤੇ ਵੀ ਕਿਰਪਾ ਹੋ ਜਾਂਦੀ, ਭਾਵੇਂ ਉਹ ਥੋੜ੍ਹੀ ਬਾਣੀ ਪੜ੍ਹੇ। ਜਿਹਦਾ ਮਨ ਦਇਆ ਧਾਰਨ ਕਰ ਜਾਂਦਾ, ਦਇਆ ਵਾਲਾ, ਉਹ ਤੇ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ, ਉਹਨੂੰ ਮਹਾਰਾਜ ਸੱਚੇ ਪਾਤਸ਼ਾਹ ਸਦਾ ਅੰਗ ਸੰਗ ਉਹਦੇ ਸਹਾਈ ਹੋ ਕੇ ਰਹਿੰਦੇ। ਸੋ ਗੁਰੂ ਗਰੀਬ ਨਵਾਜ ਅੰਤਰਜਾਮੀ ਕਿਰਪਾ ਕਰਨ, ਸਾਨੂੰ ਗੁਰਸਿੱਖੀ ਜੀਵਨ ਮਿਲੇ, ਚੜ੍ਹਦੀ ਕਲਾ ਮਿਲੇ। ਸਤਿਗੁਰ ਸੱਚੇ ਪਾਤਸ਼ਾਹ ਸਾਡੇ ਸਭੇ ਕਾਜ ਸਵਾਰਨ, ਸਾਨੂੰ ਬਾਣੀ ਨਾਲ ਜੋੜਨ, ਸਾਨੂੰ ਮਹਾਰਾਜ ਦੀ ਬਾਣੀ ਦੀ ਸੋਝੀ ਆ ਜਾਵੇ। ਸੋ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।